ਇਹ ਕਹਿੰਦੇ ਜ- ਜਿਹੜਾ ਹੈਗਾ ਟਾਈਮ ਹੋ ਗਿਆ ਸੀ ਬੱਸ ਦਾ, ਅਸੀਂ ਤਾਂ ਕਰਕੇ ਕੱਪੜੇ ਨਹੀਂ ਚੇਂਜ ਕਰ ਸਕੇ।
ਹਾਂ।
ਸੁਣ ਵੇ ਭਾਈ ਟੋਪੀ ਵਾਲਿਆ, ਹੈ ਊਂ ਤਾਂ ਮੈਂ ਤੈਨੂੰ ਕਹਿਣਾ ਸੀ ਕਨੈਕਟਰ, ਪਰ ਮੈਂ ਤੇਰਾ ਹੁਣ ਲਾਉਣੀ ਹਿਜਾਬ ਬਣਾ ਕੇ। ਮੇਰੀ ਥਾਂ ਤੇ ਤੇਰੀ ਮਾਂ ਹੁੰਦੀ ਨਾ, ਤੂੰ ਉਹਦੇ ਕੱਪੜੇ ਪਰਖਦਾ। ਤੂੰ ਮੇਰੇ ਕੱਪੜੇ ਵੇਖਦੇ ਆ ਕਿ ਟਿਕਟ ਕੱਟਣੀ ਆਧਾਰ ਕਾਰਡ ਤੇ।
ਦੇਖੋ, ਦੇਖੋ ਜੀ, ਕਿੱਦਾਂ ਕਿੱਦਾਂ ਬੋਲਦੇ, ਕਿੱਦਾਂ ਵੇਖੋ ਵੇਖੋ ਕਿਵੇਂ ਬੋਲਦੇ ਜੀ, ਵੇਖੋ।
ਤੈਨੂੰ ਸ਼ਰਮ ਨਾ ਆਈ ਤੈਨੂੰ ਇੰਨਾ ਗੱਲਾਂ ਬੋਲਦੇ ਨੂੰ? ਬੋਲਣਾ ਤਾਂ ਹੋਰ ਕੀ ਕਰ।
ਆ
ਭੈਣ ਜੀ, ਮੇਰੀ ਗੱਲ ਸੁਣ ਲਓ,
ਤੇਰੇ ਵਰਗੇ ਨਾ ਸਾਡਾ ਬੱਸਾਂ ਮੂਹਰੇ ਵੱਧ ਤੇ ਤੂੰ ਬੱਸ ਤੋਰ ਕੇ ਮੈਂ ਗੱਲ ਸੁਣ,
ਇਹਨੂੰ ਫੜ ਕੇ ਝੰਜੋਲਣਾ ਸੀ ਸਵਾਰ ਕੇ ਇਹਨੂੰ।
ਮੇਰੀ ਗੱਲ ਸੁਣ ਲਓ ਬੀਬਾ।
ਮੈਂ ਬੱਸ ਮੂਹਰੇ ਲੜ
ਤੇ ਅਸੀਂ ਨੀ ਭਰਾਵਾ ਤੇਰੀ ਗੱਲ ਸੁਣਨੀ।
ਉਹ ਬਸ
ਮੇਰੀ ਗੱਲ ਸੁਣ ਲੈ, ਮੈਂ ਬੱਸ ਮੂਹਰੇ ਲੜਦੀ ਤੇ ਤੂੰ ਮੈਂ ਠਾ ਕੇ ਵਿਖਾਈ ਤੇ ਇੰਨੀ ਹਿੰਮਤ ਹੋਈ ਤੇ ਤੂੰ ਮੇਰੇ ਕੱਪੜੇ ਪਰਖ ਤੇ ਪਰਖੇ ਕਿਵੇਂ ਹੈ?
ਦੇਖੋ ਜੀ, ਜੇ ਜੇ
ਤੈਨੂੰ ਸ਼ਰਮ ਨਹੀਂ ਆਈ ਮੇਰੇ ਕੱਪੜੇ ਪਰਖਦੇ ਨੂੰ?
ਉਹ ਮੈਂ ਕਹਿੰਦਾ ਬੀਬਾ ਥੋੜਾ ਠੰਡੇ ਹੋ ਜਾਓ, ਠੰਡੇ ਜੋ
ਕਿਵੇਂ ਠੰਡੇ ਹੋ ਜਾਈਏ? ਇਹ ਟਿਕਟਾਂ ਕੱਟ ਸਕਦੇ ਆਧਾਰ ਕਾਰਡ ਤੇ, ਪਰ ਬੁੜੀਆਂ ਨੂੰ ਮੰਦਾ ਨਹੀਂ ਬੋਲ ਸਕਦੇਗੇ। ਇਹ ਜਦੋਂ ਟਿਕਟ ਕੱਟਦੇ ਉਹਦੇ ਬੜਬੜ ਕਰਦੇ, ਕੀ ਗੱਲ ਹੈ?
ਨਹੀਂ ਪਹਿਲਾਂ
ਕਾਹਦੇ ਚ ਕਰਦੇ ਇਹ? ਇਹਨਾਂ ਦੇ ਘਰੇ ਹੈ ਨਹੀਂ ਕੁਛ।
ਮੇਰੀ ਗੱਲ ਸੁਣੋ, ਹੁਣ ਬੋਲ ਲਿਆ।
ਬੋਲ ਲੈ, ਬੋਲ ਗਈ।
ਜੇ ਮੇਰੇ ਥਾਂ ਤੇ ਕੋਈ ਹੋਰ ਥਾਣੇਦਾਰ ਹੁੰਦਾ ਨਾ, ਉਹਨਾਂ ਦੀ ਕੰਪਲੇਂਟ ਤੇ ਪਾ ਕੇ ਕਾਰਵਾਈ ਤੁਹਾਡੀ ਇਹੋ ਜਿਹੀ ਤਸੱਲੀ ਕਰਾਉਂਦਾ ਵੀ ਤੁਸੀਂ ਬੋਲਣ ਜੋਗੇ ਨਹੀਂ ਰਹਿਣਾ ਸੀਗੀਆਂ।
ਕਿਤੇ ਇਹਨਾਂ ਨੂੰ ਲੰਘਣ ਨੂੰ ਥਾਂ ਚਾਹੀਦਾ, ਅਸੀਂ ਭੀੜੇ ਹੋ ਕੇ ਲੰਘਦੇ ਆ।
ਹਾਂ, ਉਹੀ ਤਾਂ ਗੱਲ ਹੈ।
ਅੱਛਾ, ਬੁੜੀਆਂ ਨੂੰ ਟਾਇਰਾਂ ਥੱਲੇ ਦੇ ਦਿਓ।
ਤੇ ਫਿਰ ਨਾ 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 ਫਿਰ ਕੀ ਕਰਨ ਉਹ? ਜਿੱਥੇ ਤੁਸੀਂ ਪੰਜਾਹ ਦੀ ਥਾਂ ਸੌ ਚੜੋਗੇ, ਸਵਾ ਸੌ ਚੜੋਗੇ, ਤੇ ਕੀ ਕਰਨ ਉਹ ਵਿਚਾਰੇ? ਇੰਨਾ ਮੈਂ ਕਿਸੇ ਨੂੰ ਬੋਲਣ ਨਹੀਂ ਦਿੰਦਾ।
ਤੇ ਇਹ ਸਰਕਾਰ
ਮਾਤਾ ਤੇਰੀ ਮੇਰੀ ਗੱਲ ਸੁਣ ਲਓ ਇੱਕ ਮਿੰਟ। ਮੈਂ ਲਿਹਾਜ਼ ਕਰੀ ਜਾਂਦਾ ਇਸ ਕਰਕੇ ਵੀ ਮੇਰੀ ਮਾਂ ਦੀ ਉਮਰ ਦੇ ਹੋ ਤੁਸੀਂ। ਜੇ ਸਮਝਦੇ ਹੋ ਕਿ ਥਾਣੇਦਾਰ ਤੁਹਾਨੂੰ ਥੋੜਾ ਦਬਾਅ ਥਾਣੇਦਾਰ ਨੂੰ ਕੋਈ, ਤਾਂ ਮੈਨੂੰ ਕੋਈ ਦਬਾਅ ਨਹੀਂਗਾ। ਇੱਕ ਤਾਂ ਤੁਸੀਂ ਉਹਨਾਂ ਦਾ ਰੂਟ ਟਾਈਮ ਕੈਂਸਲ ਕਰਵਾਤਾ, ਇੱਕ ਤੁਸੀਂ ਹਰਾਸ ਕਰਦੀਆਂ ਬਿਨਾਂ ਵਜ੍ਹਾ, ਇੱਥੋਂ ਚੱਕ ਲਓ ਉੱਥੇ ਲਾ ਦਿਓ। ਗੁਰਪ੍ਰੀਤ, ਉਹ ਸਬਜ਼ੀ ਵਾਲਾ ਕੀ ਚੱਕਰ ਸੀ, ਦੱਸੀ ਮਾਤਾ ਨੂੰ ਮਾੜਾ ਜਿਹਾ।
ਉਹ ਵੀ ਸਰ ਐਵੇਂ ਹੀ, ਜਿਵੇਂ ਦੋ ਕਿਲੋਮੀਟਰ ਤੇ ਸਿਰਫ ਫ੍ਰੀ ਸਬਜ਼ੀ, ਫ੍ਰੀ ਦੇ ਚੱਕਰ ਦੇ ਵਿੱਚ।
ਆਹ ਸੁਣ ਲਿਓ, ਆ ਮੁੰਡੇ ਦੀ ਗੱਲ ਸੁਣ ਲਿਓ ਧਿਆਨ ਨਾਲ ਵੀ ਕੀ ਕਰਦੀਆਂ ਜਨਾਨੀਆਂ, ਸੁਣ ਲਿਓ ਹੁਣ ਧਿਆਨ ਨਾਲ ਮਾਤਾ। ਇਦੋਂ ਕਾ ਗਰਮ, ਭੈਣ ਜੀ ਗੱਲ ਸੁਣ ਲਓ ਮੇਰੀ, ਆ ਮੁੰਡਾ ਗੱਲ ਦੱਸਣ ਲੱਗਾ ਨਾ, ਜੇ ਇਦੋਂ ਬਾਅਦ ਗਰਮੀ ਵਾਲਾ ਹਿਸਾਬ ਦਾ ਵਰਤਣਾ ਤੇ ਕੰਪਲੇਂਟ ਦੇ ਆਧਾਰ ਤੇ ਮੈਂ ਕਾਰਵਾਈ ਪਾ ਦੂੰ ਤੁਹਾਡੇ ਤੇ।
ਇਸ ਅੱਡੇ ਤੇ ਵੀ ਸਬਜ਼ੀ ਮਿਲੀ ਜਾਂਦੀ ਹੈ ਜੀ।
ਇਹ ਥਾਣਾ ਹੈ ਤੁਹਾਡਾ, ਆਂਢ ਗੁਆਂਢ ਨਹੀਂ ਵੀ ਜਿਹਦੇ ਨਾਲ ਮਰਜ਼ੀ ਹੱਥ ਕੱਢ ਕੇ ਲੜ ਲਿਆ ਤੁਸੀਂ। ਹੱਦ ਹੋ ਗਈ। ਮੈਂ ਸੁਣੀ ਭੈਣ ਜੀ, ਮੈਂ ਤੁਹਾਨੂੰ ਸਾਫ਼ ਸ਼ਬਦਾਂ 'ਚ ਕਹਿੰਦਾ, ਮੈਂ ਉਹਨਾਂ ਦੀ ਕੰਪਲੇਂਟ ਤੇ ਕਾਰਵਾਈ ਪਾ ਦੂੰਗਾ।
ਤੇ ਜਾਣਾ ਹੋਵੇ ਤਾਂ ਫਿਰ ਕਨੈਕਟਰ ਫਿਰ ਕਨੈਕਟਰ ਕਰਾ ਲੈਣਾ ਪੰਜਾਹ ਦੇ।
ਜਿੰਨਾ ਨੁਕਸਾਨ ਜਿੰਨਾ ਨੁਕਸਾਨ ਉਹਨਾਂ ਦੇ ਗੇੜੇ ਦਾ ਹੋ ਗਿਆ, ਮੈਂ ਤੁਹਾਨੂੰ ਪਾ ਦੇਣਾ ਸਾਰਾ ਚੁੱਕ ਕੇ। ਆਹ ਗੱਲ ਸੁਣੋ ਪਹਿਲਾਂ, ਬੁੜੀਆਂ ਕਰਦੀਆਂ ਕੀ ਹੈ, ਦੱਸਿਓ ਗੁਰਪ੍ਰੀਤ।
ਦੋ ਕਿਲੋਮੀਟਰ ਜਦੋਂ ਜੀ ਆਪਣੇ ਅੱਡੇ ਤੇ ਸਬਜ਼ੀ ਮਿਲੀ ਜਾਂਦੀ ਹੈ, ਇਹ ਕੀ ਕਰਦੇ ਆ ਵੀ ਫ੍ਰੀ ਤਾਂ ਹੈਗਾ ਆਧਾਰ ਕਾਰਡ ਤੇ ਜੀ, ਦੋ ਕਿਲੋਮੀਟਰ ਅੱਗੇ ਚੱਲ ਜਾਂਦੇ ਆ।
ਹਾਂ ਹਾਂ, ਅੱਛਾ
ਉਹ ਦੋ ਕਿਲੋਮੀਟਰ ਅੱਗੇ ਮੰਡੀ ਹੈ, ਅੱਗੇ ਮੰਡੀ ਚੋਂ ਸਬਜ਼ੀ ਲਿਆਉਣੇ ਆ, ਆਉਂਦੇ ਆਉਂਦੇ ਫੇਰ ਉਹੀ ਰੌਲਾ ਜੀ। ਫਿਰ ਅੱਗੇ ਸਬਜ਼ੀ ਲੈਣ ਗਈਆਂ ਸੀ, ਅੱਗੇ ਫ੍ਰੀ ਆ ਵਾਲੀਆਂ।
ਅੱਛਾ ਅੱਛਾ, ਦੋ ਦੋ ਕਿਲੋਮੀਟਰ ਸਬਜ਼ੀ ਲੈਣ ਵਾਸਤੇ ਤੇ ਆਪਾਂ
ਦੋ ਦੋ ਕਿਲੋਮੀਟਰ ਤੇ ਸਬਜ਼ੀ ਲੈਣ ਵਾਸਤੇ ਜੀ। ਅੱਡੇ ਤੇ ਵੀ ਮਿਲੀ ਜਾਂਦੀ, ਉਹੀ ਰੇਟ ਅੱਡੇ ਤੇ ਵੀ।
ਸਰ ਜੀ, ਮੇਰੀ ਬੇਨਤੀ ਇਹ ਹੈ ਵੀ ਇਹਨਾਂ ਤੇ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ।
ਹਾਂ ਨਹੀਂ ਨਹੀਂ ਕੋਈ ਗੱਲ ਨਹੀਂ। ਜਿਹੜਾ ਹਿਸਾਬ ਇਹਨਾਂ ਦਾ ਬੋਲਣ ਦਾ ਨਾ, ਮੈਨੂੰ ਪਤਾ ਲੱਗ ਗਿਆ ਵੀ ਤੁਹਾਡੇ ਨਾਲ ਬੱਸ ਦੇ ਵਿੱਚ ਵੀ ਘੱਟ ਨਹੀਂ ਕੀਤੀ ਹੋਣੀ ਇਹਨਾਂ ਨੇ। ਪਰ ਤੁਸੀਂ ਇੰਨਾ ਤਾਂ ਸੋਚ ਕੇ ਚੱਲੋ। ਜੇ ਭੈਣ ਜੀ ਇੱਧਰ ਮੇਰੀ ਗੱਲ ਸੁਣੋ ਧਿਆਨ ਨਾਲ ਤੁਸੀਂ, ਮਾਤਾ ਜੀ ਤੁਸੀਂ ਵੀ ਸੁਣੋ, ਇਹਨਾਂ ਦੀ ਥਾਂ ਤੇ ਜੇ ਤੁਹਾਡੇ ਆਪਦੇ ਪੁੱਤ ਜਿਹੜੇ ਉਹ ਡਰਾਈਵਰ ਕੰਡਕਟਰ ਸਰਕਾਰੀ ਬੱਸਾਂ ਤੇ ਲੱਗੇ ਹੋਣ, ਜਿਹੜੇ ਕੁੱਤੇ ਖਾਣੀ ਤੁਸੀਂ ਜਿਹੜੀ ਇਹਨਾਂ ਦੇ ਨਾਲ ਕਰਦੀਆਂ ਤੁਸੀਂ, ਜਿਹੜਾ ਨਿੱਤ ਨਿੱਤ ਕੁਛ ਨਾ ਕੁਛ ਸਾਹਮਣੇ ਆਉਂਦਾ, ਮੈਂ ਤੁਹਾਨੂੰ ਵਿਖਾ ਦੂੰ ਜੇ ਕਹੋ ਤਾਂ ਆਪਦੇ ਫੋਨ ਤੇ ਵਿਖਾ ਦੇਣਾ ਕੀ ਕੁਛ ਸਾਡੇ ਕੋਲ ਪਿਆ ਹੁੰਦਾ।
ਹਾਂਜੀ,
ਜੇ ਉਹੀ ਤੁਹਾਡੇ ਪੁੱਤ ਲੱਗੇ ਹੋਣ ਡਰਾਈਵਰ ਕੰਡਕਟਰ ਤੇ ਪਾਸੇ ਵਾਲੀਆਂ ਹੋਰ ਜਨਾਨੀਆਂ ਜਿਹੜੀਆਂ ਉਹ ਚੜ੍ਹ ਕੇ ਤੁਹਾਡੇ ਵਾਲੀ ਕੁੱਤੇ ਖਾਣੀ ਜਿਹੜੀ ਤੁਸੀਂ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਦੀਆਂ ਉਹ ਕਰਨ, ਤਾਂ ਤੁਹਾਡੇ ਦਿਲ ਤੇ ਕੀ ਬੀਤੂ? ਇਹਨਾਂ ਦੀਆਂ ਮਾਵਾਂ ਨਹੀਂ, ਇਹਨਾਂ ਦੇ ਘਰੇ ਪਰਿਵਾਰ ਨਹੀਂ ਜਿਹੜਾ ਵੇਂਹਦਾ ਹੋਊ ਕਿ ਸਾਡੇ ਯਾਰ ਬਿਨਾਂ ਵਜ੍ਹਾ ਸਾਡੇ ਬੰਦੇ ਦੀ ਬੱਸ ਅੱਗੇ ਲੜ ਗਈਆਂ।
ਨਹੀਂ, ਇਹਨਾਂ ਦੀਆਂ ਮਾਵਾਂ ਤਾਂ ਹੈਗੀਆਂ ਘਰੇ ਹੈ।
ਇਹ ਕਾਰਵਾਈ ਕਹਿੰਦਾ
ਮੈਂ ਕਹਿੰਦਾ ਮੈਂ ਕਹਿੰਦਾ ਦੇਖੋ ਜੀ,
ਇਹਦੀ ਮਾਂ ਭੈਣ ਨਹੀਂ ਬੱਸ ਤੇ ਚੜ ਕੇ ਜਾਂਦੀ ਰੋਜ਼? ਚਲੋ
ਆਪਣੇ ਤਾਂ ਕਾਰਵਾਈ ਮੰਗਦਾ ਇਹ, ਤੇ ਇਹਨੂੰ ਪੁੱਛੋ ਜੇ ਅਸੀਂ ਲੀੜੇ ਪਾੜ ਕੇ ਆ ਜਾਂਦੀਆਂ ਥਾਣੇ 'ਚ ਫੇਰ,
ਹਾਂ,
ਲੈ ਦੇਖੋ ਜੀ, ਆ ਵੇਖੋ।
ਲਓ ਜੀ, ਲਓ ਲਓ ਲਓ।
ਜੇ ਅਸੀਂ ਕਾਰਵਾਈ ਪਵਾਉਣੀ ਹੁੰਦੀ ਇਹਦੇ ਤੇ।
ਅੱਛਾ, ਨਹੀਂ ਨਹੀਂ ਨਾ ਬੀਬਾ, ਨਾ ਬੀਬਾ, ਮੈਨੂੰ ਇੱਕ
ਅੱਛਾ, ਜੇ ਬੰਦੇ ਨੇ ਕੁਝ ਕਹਿਤਾ ਜੀ ਉਹ ਝੂਠ ਹੈ, ਤੇ ਜੇ ਬੁੜੀ ਨੇ ਕਹਿਤਾ ਉਹ ਸੱਚ ਹੈ।
ਅੱਛਾ, ਨਹੀਂ ਨਹੀਂ, ਤੁਹਾਡਾ ਮਤਲਬ ਕੰਮ ਇਹੀ ਹੈ ਵੀ ਤੁਸੀਂ ਜੇ ਐਂਡ ਦੇ ਨਾ ਨਾ ਤੁਹਾਡਾ ਜ਼ੋਰ ਚੜੇ ਤਾਂ ਤੁਸੀਂ ਕੱਪੜੇ ਪਾੜਨ ਦੀ ਧਮਕੀ ਦੇ ਦਿਓ, ਹਨਾ? ਤੁਹਾਨੂੰ ਕੀ ਲੱਗਦਾ ਵੀ ਡਰਾਈਵਰ ਕਨੈਕਟਰ ਜਿਹੜੇ ਸਰਕਾਰ ਨੇ ਭਰਤੀ ਕੀਤੇ, ਉਹ ਲੋਕਾਂ ਦੀਆਂ ਜਨਾਨੀਆਂ ਦੇ ਕੱਪੜੇ ਪਾੜਨ ਵਾਸਤੇ ਭਰਤੀ ਕੀਤੇ ਵੇ? ਹੱਦ ਹੋ ਗਈ ਤੁਹਾਡੀ।
ਇਹ ਗ- ਅੱਡੇ ਤੇ ਤਾਂ ਰੋਕਦੇ ਨੀ, ਦੋ ਕਿਲੋਮੀਟਰ ਗਾਂਹ ਜਾ ਕੇ ਰੋਕ ਲੈਂਦੇ, ਬੁੜੀਆਂ ਨਾਲ ਵੈਰ ਕੱਢਦੇ ਇਹ।
ਉਹਦਾ ਮਾਤਾ ਜੀ ਸੁਣੋ ਇੱਧਰ, ਤੁਹਾਨੂੰ ਮੈਨੂੰ ਸਮਝ ਨਹੀਂ ਆਈ ਤੁਹਾਡਾ ਗੁੱਸਾ ਪਾਰਾ ਇਹਨਾਂ ਭੈਣੇ।
ਕਿਹੜੀ ਗੱਲ 'ਚ ਵੈਰ ਕੱਢਦੇ?
ਨਾਲੇ ਵੀਰ ਜੀ ਭਜਾਉਂਦੇ ਆ, ਨਾਲੇ ਭਜਾਉਂਦੇ, ਨਾਲੇ ਦੰਦੀਆਂ ਕੱਢਦੇ ਆ।
ਇੱਕ ਮਿੰਟ, ਮੈਂ ਇੱਕ ਮਿੰਟ, ਉਹ ਭੈਣ ਜੀ ਮੈਂ ਦੱਸਦਾ ਉਹ ਪਹਿਲਾਂ ਵੀ ਭਜਾਉਣਾ ਉਹਨਾਂ ਦਾ, ਉਹਨਾਂ ਦੀ ਮਜਬੂਰੀ ਹੈ, ਉਹਨਾਂ 'ਚ ਜਾਨ ਹੈ। ਆਹ ਡਰਾਈਵਰ ਬੈਠਾ ਨਾ, ਉਹ ਸਭ ਤੋਂ ਮੂਹਰੇ ਬੈਠਾ, ਪਿੱਛੇ ਜਿਹੜੀਆਂ ਤੁਸੀਂ ਪਤਾ ਨਹੀਂ ਸੱਤਰ ਅੱਸੀ ਨੱਬੇ ਸੌ ਕਿੰਨੇ ਜਣੇ ਜਿਹੜੇ ਤੁਹਾਨੂੰ ਬਾਅਦ ਦੇ ਵਿੱਚ ਮੌਤ ਆਉਣੀ ਜੇ ਕਿਤੇ ਬੱਸ ਵੱਜ ਗਈ ਜਿੰਨੀ ਭਜਾਉਣੀ ਪੈਂਦੀ ਹੈ। ਮੈਂ ਤਾਂ ਪਹਿਲਾਂ ਦੱਸਦਾ ਵੀ ਜਦੋਂ ਉਹ ਵਿਚਾਰਾ ਕਹਿੰਦਾ ਵੀ ਬੱਸ ਦੇ ਵਿੱਚ ਕਪੈਸਿਟੀ ਜਿਹੜੀ ਸੀਟਾਂ ਦੀ ਬਵੰਜਾ ਜਣਿਆਂ ਦੀ, ਚੜ੍ਹ ਜਾਂਦੇ ਆ ਅੱਸੀ ਨੱਬੇ ਸੌ ਤੇ ਕਈ ਵਾਰੀ ਸੌ ਤੋਂ ਵੀ ਵੱਧ। ਜੇ ਸੌ ਸਵਾਰੀ ਚੜ੍ਹ ਗਈ, ਨੱਬੇ ਵਿੱਚੋਂ ਜਨਾਨੀਆਂ ਆਧਾਰ ਕਾਰਡ ਵਾਲੀਆਂ, ਦਸ ਵਿੱਚ ਜੈਂਟਸ ਹੈ, ਉਹਨਾਂ ਦੇ ਵਿੱਚੋਂ ਦੋ ਤਿੰਨ ਮੁਲਾਜ਼ਮ ਹੈ, ਛੇ ਸੱਤ ਸਵਾਰੀਆਂ ਦਾ ਰਹਿ ਗਿਆ ਕਿਰਾਏ ਵਾਲੀ ਜਿਹੜੇ ਟਿਕਟ ਵਾਲੀ ਸਵਾਰੀ ਰਹਿ ਗਈ। ਹੁਣ ਜਦੋਂ ਇੱਕ ਅੱਡੇ ਤੇ ਜਾ ਕੇ, ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰਤੀ ਭੈਣ ਮੇਰੀ ਇਹ ਮਾਤਾ, ਤੁਹਾਨੂੰ ਪਹਿਲਾਂ ਬੇਨਤੀ ਕਰਤੀ, ਇੱਕ ਅੱਡੇ ਤੇ ਜਾ ਕੇ ਜਦੋਂ ਪੰਦਰਾਂ ਵੀਹ ਸਵਾਰੀਆਂ ਉਤਰੀਆਂ, ਪੰਦਰਾਂ ਵੀਹ ਚੜ੍ਹੀਆਂ, ਮਿੰਟ ਤਾਂ ਮਿਲੇ ਦੋ ਜਾਂ ਤਿੰਨ ਅੱਡੇ ਤੇ, ਤੇ ਤੁਸੀਂ ਚੜ੍ਹਦੇ ਉਤਰਦੇ ਉੱਥੇ ਲਾ ਦੇ, ਬਾਕੀ ਸਮਾਨ ਤੁਹਾਡਾ ਨਾਲ, ਉਹ ਕਹਿੰਦਾ ਬੱਸ ਦੇ ਵਿੱਚ ਚਾਰ ਚਾਰ ਗੰਢਲੀਆਂ ਰੱਖੀਆਂ ਦੀ ਟਿਕਟ ਨਹੀਂ ਕਟਾਉਂਦੀਆਂ ਤੁਸੀਂ। ਚੜ੍ਹਨ ਉਤਰਨ ਦੇ ਵਿੱਚ ਤੁਸੀਂ ਛੇ ਸੱਤ ਮਿੰਟ ਲਾਓਗੇ, ਅਗਲੇ ਅੱਡੇ ਤੇ ਲਿਜਾਣਾ ਤੇ ਭਜਾਉਣੀ ਨਾ ਪਊਗੀ ਉਹਨੂੰ।
ਤੇ ਬੁੜੀਆਂ ਦੇ ਬਦਮਾਸ਼ੀ ਨਾ ਕਰਨ, ਜਾ- ਜਾ ਕੇ ਸਰਕਾਰ ਮੂਹਰੇ ਪਿੱਟਣ ਵੀ ਬੱਸਾਂ ਵੱਧ ਪਾ ਦਿਓ।
ਤੇ ਮਾਤਾ ਜੀ ਤੁਸੀਂ ਐਂ ਕਰੋ ਖਾਂ, ਤੁਸੀਂ ਪਿੱਟੋ ਸਰਕਾਰ ਮੂਹਰੇ ਜਾ ਕੇ ਵੀ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਅਨਾਉਂਸ ਕੀਤਾ ਸੀ ਨਾ ਸਾਡਾ, ਉਹ ਲਾਗੂ ਕਰ ਦਿਓ।
ਹੈ।
ਮੈਂ ਤਾਂ ਕਹਿੰਦਾ ਵੀ ਸਰਕਾਰ ਨੂੰ ਕਰਨਾ ਚਾਹੀਦਾ। ਆਹ ਫ੍ਰੀ ਵਾਲਾ ਜਿਹੜਾ ਕਿਰਾਇਆ ਕੁਰਾਇਆ ਨਾ ਤੁਹਾਡਾ ਸਿਸਟਮ ਵਿੱਚ, ਇਹਦਾ ਸਰਕਾਰੀ ਮੁਲਾਜ਼ਮ ਜਿਹੜੀਆਂ ਲੱਗੀਆਂ ਹੋਈਆਂ ਲੱਖ ਲੱਖ ਰੁਪਏ ਤਨਖਾਹ ਵਾਲੀਆਂ, ਉਹ ਫ੍ਰੀ ਕਰੀ ਜਾਂਦੀਆਂ, ਨਾਲੇ ਟੀਏ ਡੀਏ ਲਈ ਜਾਂਦੀਆਂ, ਭੱਤੇ ਲਈ ਜਾਂਦੀਆਂ। ਵਿੱਚੇ ਤੁਹਾਡੇ ਵਰਗੇ ਜਿਹਨਾਂ ਨੇ ਕਦੇ ਸਫ਼ਰ ਕੀਤਾ ਹੀ ਨਹੀਂ ਨਾ ਬੱਸ 'ਚ, ਮਾਤਾ ਗੁੱਸਾ ਨਾ ਕਰੀ ਮੇਰੀ ਗੱਲ ਦਾ, ਮੈਂ ਗੁੱਸਾ ਨਾ ਕਰੀ ਮੇਰੀ ਗੱਲ ਦਾ, ਬਿਨਾਂ ਵਜ੍ਹਾ ਦੇ ਸਫ਼ਰ ਜਿਹੜਾ ਇੰਨਾ ਵੱਧ ਗਿਆ ਉਹ ਜਿਹਦਾ ਅੰਤ ਨਹੀਂ ਕੋਈ।
ਨਹੀਂ।
ਇਹ ਵਿਚਾਰੇ ਟੰਗੇ ਰਹਿੰਦੇ ਉਸ ਗੱਲ ਦੇ ਵਿੱਚ। ਸਰਕਾਰ ਕਰੇ ਆਹ ਜਿਹੜਾ ਫ੍ਰੀ ਵਾਲਾ ਕੰਮ ਹੈ ਨਾ, ਚਾਹੇ ਤੁਹਾਡੇ ਫ੍ਰੀ ਸਫ਼ਰ ਹੋ ਗਏ, ਚਾਹੇ ਫ੍ਰੀ ਬਿਜਲੀ ਹੋ ਗਈ, ਮੈਂ ਕਹਿੰਦਾ ਸਾਰਾ ਕੁਝ ਬੰਦ ਕਰੇ ਸਰਕਾਰ। ਇਹ ਅਸਲ ਦੇ ਵਿੱਚ ਨਾ ਸਾਡੇ ਹੱਡਾਂ ਦੇ ਵਿੱਚ ਜਿਹੜਾ ਉਹ ਪਾਣੀ ਪਾਉਣ ਵਾਲੀਆਂ ਗੱਲਾਂ ਸਰਕਾਰ ਕਰਦੀ ਹੈ, ਸਾਨੂੰ ਨਕਾਰਾ ਕਰਦੀਆਂ ਸਰਕਾਰਾਂ ਇਹਨਾਂ ਗੱਲਾਂ ਵਾਸਤੇ ਲਾਲਚ ਦੇ ਕੇ। ਮੈਂ ਕਹਿੰਦਾ ਕਰਦੇ ਹਾਂ ਸਰਕਾਰ
ਸਰ।
ਹਜ਼ਾਰ ਗਿਆਰਾਂ ਸੌ ਰੁਪਇਆ ਅਨਾਉਂਸ ਕੀਤਾ ਸੀ ਨਾ, ਸਰਕਾਰ ਐ ਕਰੇ ਵੀ ਅਠਾਰਾਂ ਸਾਲ ਤੋਂ ਵੱਧ ਉਮਰ ਵਾਲੀਆਂ ਜਿਹੜੀਆਂ ਲੇਡੀਜ਼ ਸੀਗੀਆਂ, ਇਹ ਕਿਹਾ ਸੀ ਵੀ ਹਜ਼ਾਰ ਹਜ਼ਾਰ ਰੁਪਇਆ ਮਿਲਿਆ ਕਰੂਗਾ। ਇਹਦੇ ਨਾਲ ਤਾਂ ਤੁਹਾਨੂੰ ਹਜ਼ਾਰ ਹਜ਼ਾਰ ਜਦੋਂ ਨੁਕਸਾਨ ਹੀ ਕਰਨਾ ਸਟੇਟ ਦਾ, ਜਦੋਂ ਸਾਡੇ ਸਿਰ ਹੀ ਭੈਣੇ ਭਾਰ ਸਾਡੇ ਸਿਰ ਚੜ੍ਹਦਾ ਹੈ। ਜੇ ਤੁਹਾਨੂੰ ਲੱਗਦਾ ਨਾ ਵੀ ਤੁਸੀਂ ਫ੍ਰੀ ਸਫ਼ਰ ਕਰੀ ਜਾਂਦੀਆਂ ਤੇ ਜਿੰਨੀਆਂ ਟਿਕਟਾਂ ਕੱਟੀਆਂ ਗਈਆਂ ਸਾਰਾ ਹਿਸਾਬ ਹੋ ਕੇ ਪੈਸੇ ਤਾਂ ਉਹ ਲੱਗਣੇ ਲੱਗਣੇ ਆ, ਉਨੀ ਦਾ ਤੇਲ ਬਲਣਾ, ਉਨੀਆਂ ਤਨਖਾਹਾਂ ਜਾਣੀਆਂ, ਉਹੀ ਟਾਇਰ ਘਸਣੇ ਆ, ਉਹੀ ਇੰਜਣ ਘਸਣੇ ਆ, ਸਭ ਕੁਝ ਹੋਣਾ, ਗੱਡੀਆਂ ਨਕਾਰਾ ਹੋਣੀਆਂ, ਗੱਡੀਆਂ ਨਵੀਆਂ ਪੈਣੀਆਂ, ਉਹ ਫਿਰ ਮੁੜ ਕੇ ਕਰਜ਼ੇ ਚੱਕੇ ਜਾਂਦੇ ਆ, ਸਟੇਟ ਗਵਰਨਮੈਂਟ ਕਰਜ਼ਾ ਚੁੱਕਦੀ ਹੈ ਨਾ ਵੀਰੇ, ਠੀਕ ਹੈ, ਉਹ ਕਿਹਦੇ ਸਿਰ ਤੇ ਹੁੰਦਾ ਹੈ?
ਸਰ ਮੀਂਹ
ਕਿਰਾਏ ਸਾਡੇ ਸਿਰ ਤੇ, ਆਉਣ ਵਾਲੇ ਸਾਡੇ ਜਵਾਕਾਂ ਦੇ ਸਿਰ ਤੇ ਪੈ ਰਿਹਾ। ਪਿੱਟੋ ਖਾ ਜਾ ਕੇ ਸਰਕਾਰ ਕੋਲੇ ਵੀ ਸਾਡਾ ਹਜ਼ਾਰ ਹਜ਼ਾਰ ਰੁਪਏ ਸ਼ੁਰੂ ਕਰ ਦਿਓ ਜੀ, ਸਾਡਾ ਕਿਰਾਇਆ ਲਾਗੂ ਕਰ ਦਿਓ। ਐ ਕਿਉਂ ਨਹੀਂ ਕਹਿੰਦੀ?
ਐਸ ਐਚ ਓ ਸਾਹਿਬ, ਐਸ ਐਚ ਓ ਸਾਹਿਬ, ਮੇਰੀ ਬੇਨਤੀ ਹੈ, ਸਾਡਾ ਨਿਬੇੜੋ ਜੀ, ਸਾਡਾ ਤਾਂ ਦੂਜੇ ਗੇੜੇ ਦਾ ਟਾਈਮ ਵੀ ਹੋ ਗਿਆ।
ਉਹਨੂੰ ਕਹਿੰਦੀ ਹੈ।
ਸਰ ਮੀਂਹ ਪਏ 'ਚ ਨਾ ਓਵਰਲੋਡ ਬੱਸਾਂ ਦੁਰਘਟਨਾ ਦਾ ਕਾਰਨ ਵੀ ਬਣਦੀਆਂ ਜੀ। ਮੀਂਹ ਪਏ ਦੇ ਵਿੱਚ ਜੀ ਬੱਸਾਂ ਨਾ ਓਵਰਲੋਡ ਜਦੋਂ ਉਹ ਬ੍ਰੇਕ ਨਹੀਂ ਮੰਨਦੀਆਂ ਜੀ, ਅਤੇ ਕਈ ਵਾਰੀ ਨਹਿਰਾਂ 'ਚ ਤੁਸੀਂ ਦੇਖਿਆ ਹੋਊ ਜਿਹੜੀਆਂ ਦੁਰਘਟਨਾ ਦਾ ਕਾਰਨ ਇਸੇ ਕਰਕੇ ਬਣਦੀਆਂ ਜੀ।
ਹੂੰ ਬੱਸਾਂ ਡਿੱਗ ਪੈਂਦੀਆਂ।
ਹਾਂਜੀ ਹਾਂਜੀ।
ਸਰ ਨਵੇੜੋ ਜੀ, ਅਸੀਂ ਮੇਰਾ ਤਾਂ ਬਠਿੰਡੇ ਤੋਂ ਗਾਂਹ ਪਿੰਡ ਆ ਜੀ, ਅਸੀਂ ਤਾਂ ਜਾਣਾ, ਹਨੇਰਾ ਹੋਈ ਜਾਂਦਾ ਜੀ ਸਾਨੂੰ ਤਾਂ।
ਉਹ ਯਾਰ ਨਿਬੇੜਦੇ ਆ, ਮੈਂ ਤਾਂ ਨਿਬੇੜਨ ਵਾਲੇ ਪਾਸੇ। ਭੈਣੇ ਕੀ ਨਿਬੇੜਨਾ ਤੁਹਾਡਾ, ਤੁਸੀਂ ਦੱਸੋ ਕੀ ਨਿਬੇੜਾਂ ਯਾਰ ਤੁਹਾਡਾ, ਮੈਂ ਦੱਸੋ
ਬਸ ਇਹਨਾਂ ਦੀ ਤਸੱਲੀ ਕਰਾਓ ਜੀ ਜਿਵੇਂ ਹੁੰਦੀ ਹੈ। ਮੇਰੇ ਤੋਂ ਤਾਂ ਹੁੰਦੀ ਨਹੀਂ, ਕਿਉਂਕਿ ਮੇਰੇ ਤਾਂ ਬਹੁਤ ਵੱਸ ਦੀ ਗੱਲ ਨਹੀਂ ਜੀ ਹੁਣ ਤਾਂ।
ਗੁਰਪ੍ਰੀਤ ਕੀ ਨਿਬੇੜੀ ਇਹਨਾਂ ਦਾ ਆਹ ਰੌਲੇ।
ਇਸੇ ਕਰਕੇ ਮੈਂ ਤਾਂ ਗੱਡੀ ਥਾਣੇ ਲੈ ਕੇ ਆਇਆ।
ਨਹੀਂ ਨਹੀਂ ਵੀਰੇ ਮੇਰੀ ਗੱਲ ਸੁਣੋ, ਰਜਿੰਦਰ ਦੱਸਿਆ ਨਾ ਤੁਹਾਨੂੰ, ਰਜਿੰਦਰ ਜੀ ਗੱਲ ਸੁਣੋ ਮੇਰੀ।
ਹਾਂਜੀ
ਸਾਡੇ ਕੋਲ ਤਾਂ ਨਿੱਤ ਦੇ ਮਸਲੇ ਹੋ ਗਏ, ਸਾਡੇ ਕੋਲ ਤਾਂ ਪਹਿਲਾਂ ਹੀ ਨਹੀਂ ਸੂਤ ਆਉਂਦਾ ਕੰਮ ਵੀ ਕਦੇ ਭਰਾਵਾਂ ਦਾ ਗਿੱਠ ਥਾਂ ਪਿੱਛੇ ਰੌਲਾ ਪੈ ਗਿਆ, ਕਦੇ ਕੁਛ, ਕਦੇ ਪਿਓ ਪੁੱਤ ਦਾ ਰੌਲਾ ਪੈ ਗਿਆ, ਕਦੇ ਭੈਣ ਭਰਾਵਾਂ ਦਾ ਰੌਲਾ ਪੈ ਗਿਆ। ਸਾਡੇ ਕੋਲ ਤਾਂ ਉਹੀ ਕੰਜਰਖਾਨੇ ਸੂਤ ਨਹੀਂ ਆਉਂਦੇ ਕਿ ਨਾ ਸਾਡੇ ਕੋਲ ਉਨੀ ਪੁਲਿਸ ਹੈ, ਨਾ ਨਫਰੀ ਹੈ ਸਾਡੇ ਕੋਲ। ਆਹ ਅਸੀਂ ਦੋ ਜਣੇ ਬੈਠੇ ਹਾਂ, ਇੱਕ ਸਾਡਾ ਮੁਨਸ਼ੀ ਬੈਠਾ ਹੋਊਗਾ, ਠੀਕ ਹੈ, ਸਾਡੇ ਕੋਲ ਥਾਣੇ 'ਚ ਫੋਰਸ ਹੀ ਨਹੀਂ ਹੈਗੀ। ਇੰਨਾ ਕੰਮਾਂ 'ਚ ਪੁਲਿਸ ਲੱਗੀ ਤਾਂ ਅਸੀਂ ਕੀ ਨਿਪਟਾਰੇ ਕਰਾਂਗੇ? ਕੰਮ ਸਰਕਾਰਾਂ ਦੇ ਕਰਨ। ਗੁਰਪ੍ਰੀਤ ਦੱਸ ਆਪਾਂ ਕੀ ਕਰ ਸਕਦੇ ਹਾਂ?
ਦੇਖੋ ਜੀ, ਹੁਣ ਇਹਨਾਂ ਨੂੰ ਸਮਝਾ ਹੀ ਸਕਦੇ ਹਾਂ, ਜੇ ਸਮਝ ਜਾਣ ਵਧੀਆ ਗੱਲ ਹੈ ਜੀ।
ਹਾਂ ਹਾਂ ਤੇ ਪਰ ਜਿਵੇਂ ਬੀਬੀਆਂ ਗਲ ਪਈ ਜਾਂਦੀਆਂ, ਇੱਕ ਤਾਂ ਉਹ ਕਹਿੰਦਾ ਹੈ, ਫਿਰ ਉਹੀ ਹੈ ਨਾ, ਫਿਰ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਫਿਰ ਕਾਰਵਾਈ ਹੈ।
ਫਿਰ ਤਾਂ ਹਵਾਲਾਤ ਹੈ ਜੀ, ਜਿਹੜੇ ਹਿਸਾਬ ਨਾਲ ਇਹ ਚੱਲੀ ਜਾਂਦੇ ਫਿਰ ਹਵਾਲਾਤ ਹੈ ਜੀ।
ਫਿਰ ਭੈਣੇ ਹੋਰ ਕੀ ਕਰ ਸਕਦੇ ਅਸੀਂ?
ਕਾਰਵਾਈ ਹੈ
ਜਦੋਂ ਉਹਨਾਂ ਨੇ ਬੱਸ ਲਿਆ ਕੇ ਲਾਤੀ ਨਾ, ਉਹ ਸਰਕਾਰੀ ਮੁਲਾਜ਼ਮ ਹੈ, ਅਸੀਂ ਉਹਨਾਂ ਦੀ ਬੀਬਾ ਨਾ ਨਾ ਸੁਣੀ ਮਾਤਾ ਜੀ, ਠੀਕ ਹੈ, ਤਾਂ ਸਾਡੀ ਵਰਦੀ ਲਹਿ ਜਾਣੀ ਹੈ।
ਹਾਂਜੀ
ਗੁਰਪ੍ਰੀਤ ਮੇਰੇ ਤਾਂ ਨਾ ਸਮਝੋ ਇਹ ਚੀਜ਼ਾਂ ਬਾਹਰ ਹੋ ਜਾਂਦੀਆਂ ਕਿਉਂਕਿ ਮਸਲੇ ਆਮ ਹੀ ਆਪਣੇ ਕੋਲੇ ਆਉਣ ਲੱਗ ਪਏ ਹਨਾ।
ਬਹੁਤ ਜ਼ਿਆਦਾ ਜੀ।
ਹੁਣ ਮੈਨੂੰ ਦੱਸੋ ਵੀ ਉਹ ਜਿਹੜੇ ਹਿਸਾਬ ਨਾਲ ਉਹਨੇ ਗੱਡੀ ਲਿਆ ਕੇ ਲਾਤੀ ਬਾਹਰ, ਤੇ ਉਹ ਤਾਂ ਆਪਣਾ ਹੱਕ ਬਣਦਾ ਕਿ ਜੋ ਉਹ ਲਿਖਾ ਦੇਣ ਤੇ ਆਪਾਂ ਇਹਨਾਂ ਤੇ ਕਾਰਵਾਈ ਪਾ ਦਈਏ, ਠੀਕ ਹੈ।
ਹਾਂਜੀ ਹਾਂਜੀ
ਹੁਣ ਉਹ ਗਵਾਹ ਜਿਹੜੇ ਉਹ ਵੀ ਖੜੇ ਆ, ਜਿਹੜੇ ਸਵਾਰੀਆਂ, ਉਹ ਵੀ ਕਹਿੰਦੇ ਵੀ ਬੀਬੀਆਂ ਦਾ ਸਮਾਨ ਦਾ ਰੌਲਾ ਸੀਗਾ।
ਹਾਂਜੀ ਹਾਂਜੀ
ਹੁਣ ਉਹ ਮਾਤਾ ਕਹਿੰਦੀ ਵੀ ਮੈਂ ਤਾਂ ਵੀ ਮੈਂ ਤਾਂ ਐਂ ਹੀ ਹੈ, ਮੇਰਾ ਤਾਂ ਕੰਮ ਵੀ ਮੈਂ ਜਿੱਥੇ ਮਰਜ਼ੀ ਜਾਵਾਂ ਜਿੱਥੇ ਮਰਜ਼ੀ।
ਹਾਂਜੀ।
ਮਾਤਾ ਜੀ ਹੁਣ ਦੱਸੋ, ਤੁਹਾਨੂੰ ਲੱਗਦਾ ਵੀ ਇਕੱਲੇ ਇਹ ਕਸੂਰਵਾਰ ਹੈ ਵੀ ਤੁਹਾਨੂੰ ਚੜਾਉਂਦੇ ਨੇ? ਜਦੋਂ ਤੁਸੀਂ ਕਹਿੰਦੇ ਅੱਡੇ ਤੋਂ ਅੱਡਾ ਨਹੀਂ ਰੋਕਦੇ ਇਹ, ਅੱਡੇ ਤੋਂ ਅੱਡਾ ਮੈਂ ਤੁਹਾਨੂੰ ਨਾ ਰੋਕਣ ਦਾ ਕਾਰਨ ਦੱਸਦਾ ਵੀ ਜਦੋਂ ਪਹਿਲਾਂ ਉਹ ਵਿਚਾਰਾ ਕਹਿੰਦਾ ਵੀ ਪਹਿਲੇ ਦੋ ਅੱਡਿਆਂ ਤੋਂ ਅੱਸੀ ਨੱਬੇ ਸਵਾਰੀਆਂ ਹੋ ਜਾਂਦੀਆਂ, ਉਦੋਂ ਕਾ ਅਣਗਿਣਤ ਅੱਡੇ ਪਏ ਹੁੰਦੇ ਜਿੱਥੇ ਤੱਕ ਜਾਣਾ ਇਹਨਾਂ ਨੇ।
ਹਾਂਜੀ ਠੀਕ ਹੈ।
ਫਿਰ ਉਹ ਕਹਿੰਦਾ ਜਿਹੜੇ ਅੱਡਿਆਂ ਤੇ ਸਾਡਾ ਸਟਾਪ ਹੀ ਨਹੀਂ ਹੁੰਦਾਗਾ, ਵੀ ਸਾਡੀ ਬੱਸ ਕਦੇ ਲਿਖਿਆ ਹੀ ਨਹੀਂ ਵੀ ਇੱਥੇ ਰੁਕਣੀ ਹੈ, ਕਿਉਂਕਿ ਲੰਮੇ ਰੂਟ ਦੀਆਂ ਬੱਸਾਂ ਤੁਹਾਨੂੰ ਲੱਗਦਾ ਵੀ ਜਿਹੜੀ ਬੱਸ ਨੇ ਇੱਥੋਂ ਚੱਲ ਕੇ ਰੁਕਣਾ ਹੀ ਤੀਹ ਕਿਲੋਮੀਟਰ ਤੇ ਹੈ, ਤੇ ਜੇ ਤੀਹ ਕਿਲੋਮੀਟਰ ਵਾਲੇ ਪੰਜ ਅੱਡੇ ਹੋਰ ਕਰਨ ਲੱਗ ਪਏ ਤੇ ਵਿਚਾਰਾ ਕਦੋਂ ਚੰਡੀਗੜ੍ਹ ਜਾਊਗਾ ਤੇ ਕਦੋਂ ਚੰਡੀਗੜ੍ਹੋਂ ਵਾਪਸ।
ਹਾਂਜੀ।
ਸਰ, ਇੱਕ ਛੋਟੀ ਜਿਹੀ ਗੱਲ ਹੋਰ ਹੈ ਜੀ, ਜਿਹੜੀਆਂ ਸਾਡੇ ਕੋਲੇ ਪੰਜ ਚਾਰ ਸਵਾਰੀਆਂ ਹੁੰਦੀਆਂ ਜਿਨ੍ਹਾਂ ਦੀ ਟਿਕਟ ਅਸੀਂ ਕੱਟ ਸਕਦੇ ਹਾਂ, ਜੇ ਸਾਡੇ ਤੋਂ ਦੋ ਚਾਰ ਮਿੰਟਾਂ 'ਚ ਉਹਨਾਂ ਦੀ ਟਿਕਟ ਵੀ ਨਾ ਕੱਟੀ ਜਾਵੇ ਨਾ ਜੀ, ਤੇ ਜੇ ਰਾਹ 'ਚ ਗੱਡੀ ਚੈੱਕ ਹੋ ਜੇ, ਟਿਕਟ ਦਾ ਦਸ ਗੁਣਾ ਜੋ ਪੈਂਦਾ ਉਹ ਕਨੈਕਟਰ ਨੂੰ ਪੈਂਦਾ ਜੀ।
ਹਾਂ ਹਾਂ ਹਾਂ। ਅੱਛਾ, ਮਤਲਬ ਜੇ ਤੁਹਾਡੇ ਕੋਲ ਗੱਡੀ ਕਲੀਅਰ ਨਹੀਂ ਹੁੰਦੀ ਅਗਲੇ ਅੱਡੇ ਤੱਕ, ਇੰਸਪੈਕਟਰ ਆ ਕੇ ਤਾਂ ਤੁਹਾਨੂੰ,
ਨਹੀਂ ਹੁੰਦੀ, ਟਿਕਟਾਂ ਨਹੀਂ ਕਲੀਅਰ ਹੁੰਦੀਆਂ। ਤੇ ਹੁਣ ਨੱਬੇ ਨੱਬੇ ਸਵਾਰੀਆਂ 'ਚ ਦੱਸੋ ਸਰ ਅਸੀਂ ਕਿਵੇਂ ਕਲੀਅਰ ਕਰ ਦਿਆਂਗੇ ਜੀ?
ਹਾਂ ਬਾਕੀ ਆਧਾਰ ਕਾਰਡ ਕੱਲਾ ਕੱਲਾ ਹਨਾ।
ਕਿੱਦਾਂ ਕਿੱਦਾਂ ਚੈੱਕ, ਇਕੱਲੇ ਇਕੱਲੇ ਆਧਾਰ ਕਾਰਡ ਚੈੱਕ ਕੇ, ਠੀਕ ਹੈ ਜੀ, ਉਹਨਾਂ ਦਾ ਨੰਬਰ ਭਰਨਾ, ਉਹਦੀ ਟਿਕਟ ਕੱਟ ਕੇ ਦੇਣੀ, ਕਿੱਦਾਂ ਪੋਸੀਬਲ ਹੈ?
ਹਾਂ ਨਹੀਂ, ਤੁਹਾਨੂੰ ਅਸਲ ਦੇ ਵਿੱਚ ਤੁਸੀਂ ਇੱਕ ਮੰਗ ਨਹੀਂ ਕਰਦੇ ਸਰਕਾਰ ਤੋਂ, ਤੁਹਾਨੂੰ ਹੀ ਕਰਨੀ ਚਾਹੀਦੀ ਹੈ, ਕਿਉਂਕਿ ਪ੍ਰੋਬਲਮ ਤਾਂ ਤੁਹਾਨੂੰ ਆਉਂਦੀ ਹੈ ਨਾ। ਬਹੁਤ ਥਾਵਾਂ ਤੇ ਹੁੰਦਾ ਜਨਾਨੀਆਂ ਬੱਸਾਂ ਦੇ ਅੱਗੇ ਲੜ ਜਾਂਦੀਆਂ, ਬਹੁਤ ਥਾਵਾਂ ਤੇ ਹੁੰਦਾ, ਸਾਡੇ ਕੋਲ ਬਹੁਤ ਮਾਮਲੇ ਆਉਂਦੇ ਆ ਇਹੋ ਜਿਹੇ ਕਿ ਹੋਰ ਥਾਣਿਆਂ ਦੇ ਵਿੱਚ ਮੇਰੇ ਕੋਲ ਆਏ ਆ ਵੀ ਉਹ ਤੁਸੀਂ ਲੇਡੀ ਸਵਾਰੀ ਛੱਡਤੀ ਅੱਡੇ ਤੇ ਜਾਂ ਤੁਸੀਂ ਅੱਡਾ ਹੀ ਛੱਡਤਾ, ਠੀਕ ਹੈ। ਉਹਨਾਂ ਦੇ ਬੰਦੇ ਜਿਹੜੇ ਹੈਗੇ ਪਤਾ ਨਹੀਂ ਇੰਨੇ ਕਿੰਨੇ ਕੁ ਵਿਹਲੇ ਹੁੰਦੇ ਆ, ਉਹ ਤੁਹਾਡੀ ਬੱਸ ਦੇ ਅੱਗੇ ਜਾਂ ਤਾਂ ਲਿਜਾ ਕੇ ਮੋਟਰਸਾਈਕਲ ਟੇਢਾ ਲਾ ਦਿੰਦੇ ਆ ਜਾਂ ਕਾਰ ਜੀਪ ਲਾ ਦਿੰਦੇ ਆ ਵੀ ਤੂੰ ਕਿਵੇਂ ਸਾਡੀਆਂ ਜਨਾਨੀਆਂ ਨਹੀਂ ਲੈ ਕੇ ਗਿਆ, ਉਹ ਚੜਾ ਕੇ ਸਰਕਾਰੀ ਬੱਸ ਤੇ, ਹਨਾ।
ਇਹ ਸਰ ਅਕਸਰ ਹੀ ਸਾਡੇ ਨਾਲ ਹੋ ਜਾਂਦਾ ਜੀ, ਪਰ ਅਸੀਂ ਕੁਝ ਮਸਲੇ ਹੱਲ ਕਰ ਲੈਂਦੇ ਹੁੰਦੇ ਆ, ਅਸੀਂ ਮਿਹਨਤ ਕਰ ਲੈਂਦੇ ਹਾਂ।
ਹਾਂ
ਤੇ ਸਰ ਜਿਹੜੇ ਜਿਹੜੇ
ਉਹਦੇ ਬਾਅਦ ਨਾਲੇ ਸਾਡੀ ਕੋਈ ਗਲਤੀ ਨਹੀਂ ਹੁੰਦੀ, ਅਸੀਂ ਫਿਰ ਵੀ ਮਿਹਨਤ ਕਰ ਲਈਦੀ ਵੀ ਕੋਈ ਗੱਲ ਨਹੀਂ ਜੀ, ਸਾਡੇ ਤੋਂ ਗਲਤੀ ਹੋ ਗਈ, ਅਸੀਂ ਅੱਗੇ ਤੋਂ ਇਸ ਚੀਜ਼ ਨੂੰ ਠੀਕ ਕਰਕੇ ਚੱਲਾਂਗੇ।
ਹਾਂ ਹਾਂ
ਤੇ ਜਿਹੜੇ ਸਰ ਜਿਹੜੀਆਂ ਸਾਡੀਆਂ ਬੱਸਾਂ ਵੀ ਅਦਰ ਸਟੇਟਾਂ 'ਚ ਜਾਂਦੀਆਂ ਅਤੇ ਪੰਜਾਬ ਵਾਲਿਆਂ ਦੇ ਆਧਾਰ ਕਾਰਡ ਲੈ ਕੇ ਜੀ ਉਹ ਅਤੇ ਉਹ ਪੰਜਾਬ 'ਚ ਮਤਲਬ ਫਰੀ ਸਫ਼ਰ ਕਰਦੇ, ਜਾਅਲੀ ਕਈ ਵਾਰ ਬਣਾਈ ਬੈਠੇ ਜੀ ਆਧਾਰ ਕਾਰਡ।
ਹਾਂ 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 ਹਾਂ, ਆਹ ਚੀਜ਼ ਵੀ ਹੋਈ ਸੀ ਪਿੱਛੇ, ਉਹ ਅੰਮ੍ਰਿਤਸਰ ਸਾਹਿਬ ਤੋਂ ਇੱਕ ਗੁਰਪ੍ਰੀਤ ਬੱਚਾ ਚੁੱਕਿਆ ਗਿਆ ਸੀ ਤੇ ਉਹਦੇ ਵਿੱਚ ਇਹੀ ਹੋਇਆ ਸੀਗਾ ਵੀ ਉਹ ਲੇਡੀ ਜਿਹੜੀ ਬੱਚਾ ਚੁੱਕ ਕੇ ਲਿਆਈ ਸੀ ਉਹ ਹੈਗੀ ਸੀ ਇਧਰ ਹਰਿਆਣੇ ਦੀ, ਤੇ ਉਹ ਆਧਾਰ ਕਾਰਡ ਬਣਾਈ ਫਿਰਦੀ ਸੀ ਹਰੀਕੇ ਪੱਤਣ ਦਾ, ਪੰਜਾਬ ਦਾ।
ਹਾਂਜੀ ਹਾਂਜੀ ਹਾਂਜੀ, ਉਹ ਹਰਿਆਣਾ ਸਾਈਡ ਦੀ, ਹਾਂਜੀ ਹਾਂਜੀ, ਪੰਜਾਬ ਦਾ ਸੀ।
ਇਹ ਵੀ ਦੇਖੋ ਸਰਕਾਰ ਇੱਕ ਨਾ, ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਡਰਾਈਵਰ ਕਨੈਕਟਰ ਹੋ, ਤੁਸੀਂ ਨਿੱਤ ਚੱਲਣਾ।
ਹਾਂਜੀ ਹਾਂਜੀ,
ਪਹਿਲੀ ਗੱਲ ਤਾਂ ਭੈਣੇ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਜੋ ਬੋਲ ਲਿਆ ਨਾ, ਮੈਨੂੰ ਇਹਦਾ ਗੁੱਸਾ ਹੀ ਨਹੀਂ, ਸਾਨੂੰ ਤਾਂ ਮਾਂ ਪਿਓ ਨੇ ਸੰਸਕਾਰ ਦਿੱਤੇ, ਮੈਂ ਤਾਂ ਸਮਝ ਲਿਆ ਵੀ ਜੇ ਤੂੰ ਉੱਚਾ ਬੋਲ ਗਈ ਤਾਂ ਮੇਰੀ ਭੈਣ ਬੋਲ ਗਈ, ਜੇ ਮਾਤਾ ਬੋਲ ਗਈ ਤਾਂ ਮੇਰੀ ਮਾਂ ਬੋਲ ਗਈ, ਮੈਨੂੰ ਨਹੀਂ ਗੁੱਸਾ। ਜੇ ਮੈਂ ਥਾਣੇਦਾਰਾਂ ਵਰਗਾ ਹੁੰਦਾ ਨਾ ਤੇ ਹੁਣ ਮੈਂ ਇਹੋ ਜਿਹਾ ਲਿਖ ਕੇ ਤੋਰਨਾ ਸੀ ਇੱਥੋਂ ਵੀ ਤੁਹਾਡੀਆਂ ਸੱਤ ਪੀੜ੍ਹੀਆਂ ਯਾਦ ਰੱਖਦੀਆਂ ਕਿਸੇ ਥਾਣੇਦਾਰ ਨਾਲ ਵਾਹ ਪਿਆ ਸੀ। ਪਰ ਨਹੀਂ, ਨਾ ਮੈਂ ਇਹ ਚੀਜ਼ਾਂ ਸਿੱਖੀਆਂ, ਨਾ ਮੈਂ ਕਦੇ ਆਪਦੇ ਸਟਾਫ ਨਾਲ, ਗੁਰਪ੍ਰੀਤ ਬੈਠਾ, ਮੈਂ ਆਪਦੇ ਨਾਲ ਮੁੰਡੇ ਇਮਾਨਦਾਰ ਰੱਖਦਾ ਜਿਹੜੇ ਨਾ ਬਿਨਾਂ ਤਨਖਾਹ ਤੋਂ ਮਾੜੇ ਪੈਸੇ ਤੇ ਧਾਰ ਨਹੀਂ ਮਾਰਦੇ, ਮੈਂ ਉਹ ਰੱਖਦਾ। ਨਾ ਮੈਂ ਕਿਸੇ ਲੀਡਰ ਦੀ ਸੁਣਦਾ ਹੁੰਦਾ, ਨਾ ਮੈਂ ਕਿਸੇ ਆਗੂ ਦੀ ਸੁਣਦਾ ਹੁੰਦਾ। ਜਿੱਥੇ ਮੈਂ ਲੱਗਣਾ, ਮੈਂ ਪਹਿਲਾਂ ਆਪਦੇ ਐਸਐਸਪੀ ਸਾਹਿਬ ਨੂੰ ਕਹਿ ਕੇ ਜਾਂਦਾ ਹੁੰਦਾ ਵੀ ਮੈਨੂੰ ਮੇਰੇ ਨਾਲ ਰਹਿਣ ਵਾਲੇ ਮੁੰਡੇ ਦੋ ਦੇਣੇ, ਚਾਰ ਦੇਣੇ, ਉਹ ਦੇ ਦਿਓ ਜਿਹੜੇ ਕੱਟੜ ਇਮਾਨਦਾਰ ਹੋਣ, ਤਨਖਾਹ ਤੇ ਸਬਰ ਕਰਨ ਵਾਲੇ ਹੋਣ। ਹੁਣ ਤੁਸੀਂ ਵੀ ਮਾੜਾ ਮੋਟਾ ਭੈਣੇ ਮਾਤਾ ਤੁਸੀਂ ਵੀ ਸਬਰ ਕਰਨਾ ਸਿੱਖੋ। ਜੇ ਕਹਿੰਦੇ ਭਾਂਡੇ ਦਾ ਮੂੰਹ ਖੁੱਲਾ ਹੋਵੇ ਨਾ, ਗੁੱਸਾ ਨਾ ਕਰੋ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਉਹਦਾ ਇਹ ਸਾਡੇ ਬਜ਼ੁਰਗਾਂ ਦੀਆਂ ਕਈਆਂ ਵੀ ਗੱਲਾਂ, ਇਹ ਕਹਾਵਤਾਂ ਸਾਡੀਆਂ, ਭਾਂਡੇ ਦਾ ਮੂੰਹ ਖੁੱਲਾ ਹੋਵੇ ਤਾਂ ਕਹਿੰਦੇ ਕੁੱਤੇ ਨੂੰ ਜ਼ਰੂਰ ਸ਼ਰਮ ਚਾਹੀਦੀ ਹੈ।
ਠੀਕ ਠੀਕ ਹੈ ਜੀ।
ਜੇ ਸਰਕਾਰ ਨੇ, ਮੈਂ ਕਹਿਣਾ ਵੀ ਇਹ ਨਪੁੰਸਕਪੁਣਾ ਸਰਕਾਰਾਂ ਦਾ, ਵੋਟਾਂ ਦੀ ਖਾਤਰ ਜਿਹੜਾ ਉਹ ਸਾਨੂੰ ਇਹ ਕਹਿ ਦੇਣਾ ਤੁਹਾਨੂੰ ਆਹ ਫ੍ਰੀ, ਤੁਹਾਨੂੰ ਆਹ ਫ੍ਰੀ, ਤੁਹਾਨੂੰ ਆਹ ਫ੍ਰੀ, ਅਸੀਂ ਮਾਰਦੇ ਛਾਲਾਂ।
ਸਹੀ ਹੈ।
ਵੋਟਾਂ ਵੇਲੇ ਮੇਰੇ ਵਰਗੇ ਜਿਹੜੇ ਹੁੰਦੇ ਆ, ਮੈਂ ਤਾਂ ਸ਼ਰਾਬ ਦੇ ਨੇੜੇ ਦੀ ਨਹੀਂ ਲੰਘਦਾ। ਬੰਦੇ ਜਿਹੜੇ ਹੁੰਦੇ ਆ ਉਹ ਕੁੱਤੇ ਝਾਕ ਰੱਖਦੇ ਸ਼ਰਾਬ ਦੀ, ਜਨਾਨੀਆਂ ਜਿਹੜੀਆਂ ਹੁੰਦੀਆਂ ਉਹ ਝਾਕ ਰੱਖਦੀਆਂ ਪੈਸਿਆਂ ਦੀ, ਵੋਟ ਦਾ ਤਿੰਨ ਸੌ ਮਿਲੂਗਾ, ਪੰਜ ਸੌ ਮਿਲੂਗਾ, ਫਿਰ ਕੰਮ ਭਾਲਦੇ ਸਰਕਾਰਾਂ ਤੋਂ ਅਸੀਂ। ਅਗਲੇ ਕਹਿੰਦੇ ਅਸੀਂ ਤਾਂ ਖਰੀਦਿਆ ਤੁਹਾਨੂੰ। ਆਹ ਜਿਹੜਾ ਫ੍ਰੀ ਫਰੂ ਦੇਣ ਵਾਲਾ ਕੰਮ ਹੈ ਨਾ, ਇਹ ਗੁਰਪ੍ਰੀਤ ਖਰੀਦਿਆ ਹੀ ਹੁੰਦਾ ਆਪਾਂ ਨੂੰ, ਠੀਕ ਹੈ।
ਖਰੀਦਿਆ ਹੁੰਦਾ ਜੀ, ਬਿਲਕੁਲ ਖਰੀਦਿਆ।
ਇੱਕੋ ਵਾਰੀ ਪੰਜ ਸਾਲਾਂ ਵਾਸਤੇ ਖਰੀਦ ਲੈਂਦੇ ਆ, ਮੁੜ ਕੇ ਆਪਾਂ ਨੂੰ ਗੱਲ ਨਹੀਂ ਕਰਨ ਦਿੰਦੇ।
ਹਾਂਜੀ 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 ਹਾਂਜੀ
ਫਿਰ ਬੋਲਦੇ ਆ ਤਾਂ ਫਿਰ ਮੁੜ ਕੇ ਜਦੋਂ ਸਾਡੇ ਵਰਗਾ ਡੰਡਾ ਚੜਾਉਂਦਾ ਨਾ, ਫਿਰ ਤੁਸੀਂ ਕਹਿੰਦੇ ਵੀ ਪੁਲਿਸ ਜਿਹੜੀ ਧੱਕਾ ਕਰਦੀ ਹੈ। ਅਸੀਂ ਵੀ ਤਨਖਾਹ ਲੈਣੀ ਹੈ ਨਾ ਮਾਤਾ।
ਹਾਂਜੀ।
ਹੁਣ ਮੇਰੀ ਗੱਲ ਸੁਣੋ, ਇਹ ਸਰਕਾਰੀ ਮੁਲਾਜ਼ਮ ਹੈ, ਇਹਨਾਂ ਦੀ ਜੇ ਮੈਂ ਨਾ ਸੁਣੀ ਵਿਚਾਰੇ ਇਹ ਕਹਿੰਦੇ, ਮੇਰੇ ਕੋਲ ਪਹਿਲਾਂ ਵੀ ਇੱਕ ਆਪਣੇ ਕੋਲ ਮਸਲਾ ਗੁਰਪ੍ਰੀਤ ਆਇਆ ਸੀ ਨਾ, ਉਹ ਜਿਹੜੇ ਕੰਟਰੈਕਟ ਬੇਸ ਵਾਲੇ ਡਰਾਈਵਰ ਕੰਡਕਟਰ ਦਾ ਸੀਗਾ,
ਠੀਕ ਹੈ ਜੀ।
ਹਾਂਜੀ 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 ਹਾਂਜੀ
ਉਹਨਾਂ ਦੀ ਵੀਹ ਤੋਂ ਵੀਹ ਹੁੰਦੀ ਹੈ,
ਉਹਨਾਂ ਦੀ ਵੀਹ ਤੋਂ ਵੀਹ ਹੈ ਜੀ,
ਵੀਹ ਤੋਂ ਵੀਹ
ਉਹਨਾਂ ਦੀ ਵੀਹ ਤੋਂ ਵੀਹ ਹੈ।
ਉਹਨਾਂ ਦੀ ਵੀਹ ਤੋਂ ਵੀਹ ਹੈ।
ਹੁਣ ਜਿਹੜੇ ਵਿਚਾਰੇ ਅੱਠ ਅੱਠ ਦਸ ਦਸ ਹਜ਼ਾਰ ਤੇ ਮਾਤਾ ਡਰਾਈਵਰ ਕੰਡਕਟਰ ਲੱਗੇ ਨਾ ਸਰਕਾਰੀ ਬੱਸਾਂ ਤੇ, ਜਿਹੜੇ ਠੇਕੇ ਤੇ ਲੱਗੇ ਹੁੰਦੇ ਆ, ਉਹਨਾਂ ਦਾ ਵੀਹ ਤਰੀਕ ਨੂੰ ਮਹੀਨਾ ਹੁੰਦਾ, ਇਹਨਾਂ ਦਾ ਇੱਕ ਤਰੀਕ ਨੂੰ ਮਹੀਨਾ ਹੁੰਦਾ।
ਹਾਂਜੀ। ਠੀਕ ਹੈ ਜੀ। ਅੱਛਾ। ਅੱਛਾ।
ਇਹ ਕਹਿੰਦੇ ਨਾ ਤਾਂ ਸਾਨੂੰ ਵੀਹ ਪੱਚੀ ਦਿਨ ਅਗਾਂਹ ਤੱਕ ਪੰਜਾਹ ਪਚਵੰਜਾ ਦਿਨਾਂ ਤਨਖਾਹ ਮਿਲਦੀ ਹੈ। ਪ੍ਰਾਈਵੇਟ ਵਾਲੇ ਜਿਹੜੇ ਠੇਕੇ ਵਾਲੇ ਆ, ਠੇਕੇ ਵਾਲੇ ਵਿਚਾਰੇ ਕਹਿੰਦੇ ਵੀ ਸਾਨੂੰ ਵੀਹ ਤਰੀਕ ਦਾ ਮਹੀਨਾ ਤੇ ਸਾਨੂੰ ਦੂਜੀ ਪੰਦਰਾਂ ਤਰੀਕ ਆ ਜਾਂਦੀ, ਪੱਚੀ ਪੱਚੀ ਦਿਨ ਲੇਟ ਸਾਨੂੰ ਮਿਲਦੀ। ਉਹਦਾ ਕਾਰਨ ਕੀ ਹੈ?
ਸਫ਼ਰ ਫ੍ਰੀ ਕੀਤਾ ਹੈ। ਇਹੀ ਤੁਹਾਨੂੰ ਨਹੀਂ ਲੱਗਦਾ ਵੀ ਕੱਲ ਨੂੰ ਤੁਹਾਡਾ ਵੀ ਕੋਈ ਜਵਾਕ ਨੌਕਰੀ ਕਰਦਾ ਹੋਵੇ ਤੇ ਉਹਨੂੰ ਮਹੀਨੇ ਦੀ ਬਜਾਏ ਪਚਵੰਜਾ ਦਿਨਾਂ ਤੋਂ, ਤੀਹ ਦੀ ਬਜਾਏ ਪਚਵੰਜਾ ਦਿਨਾਂ ਤੋਂ ਤਨਖਾਹ ਮਿਲੇ ਜਾ ਕੇ, ਤੇ ਤੁਸੀਂ ਸਾਰ ਲਓਗੇ?
ਇਹ ਤਾਂ ਨਹੀਂ ਸਰਦਾ ਜੀ, ਐ ਤਾਂ ਸਾਨੂੰ ਵੀ ਪਤਾ ਵੀ ਘਰੇ ਨਹੀਂ ਸਰਦਾ ਹੁੰਦਾ, ਪਰ ਫਿਰ ਸਰਕਾਰ ਨੂੰ ਕਹਿਣਾ ਜਨਾਨੀਆਂ ਤੇ ਰੋਸ ਰਲਾ ਕੇ।
ਹਾਂ, ਨਹੀਂ ਮਾਤਾ ਜੀ ਮੇਰੀ ਗੱਲ ਸੁਣੋ, ਤੁਸੀਂ ਕਿਉਂ ਨਹੀਂ ਕਹਿੰਦੇ ਸਰਕਾਰ ਨੂੰ? ਮੈਂ ਕਹਿੰਦਾ ਵੀ ਤੁਸੀਂ ਜਨਾਨੀਆਂ ਇਕੱਠੀਆਂ ਹੋ ਕੇ, ਕਰੋੜ ਤੋਂ ਵੱਧ ਹੈ ਪੰਜਾਬ ਦੀ ਗਿਣਤੀ ਜਨਾਨੀਆਂ ਦੀ, ਤੁਸੀਂ ਇਕੱਠੀਆਂ ਹੋ ਕੇ ਲਾ ਦਿਓ ਕਿ ਧਰਨਾ ਵੀ ਜਿਹੜਾ ਹਜ਼ਾਰ ਹਜ਼ਾਰ ਅਨਾਉਂਸ ਕੀਤਾ ਸੀ ਉਹ ਦੇ ਦਿਓ ਸਾਨੂੰ, ਵੀ ਅਸੀਂ ਨਾ ਫ੍ਰੀ ਸਫ਼ਰ ਕਰਨਾ, ਨਾ ਅਸੀਂ ਫ੍ਰੀ ਬਿਜਲੀ ਲੈਣੀ ਹੈ। ਕਰੋ ਖਾਂ ਇਹ ਗੱਲਾਂ, ਕਿਉਂ ਨਹੀਂ ਕਰਦੀਆਂ ਤੁਸੀਂ? ਇਹਨਾਂ ਤੇ ਛੱਡਦਾ, ਮੈਂ ਤਾਂ ਕਹਿੰਦਾ ਇਹਨਾਂ ਨੂੰ ਵੀ ਵੀ ਜਿੱਥੇ ਤੁਹਾਡਾ ਹੱਕ ਬਣਦਾ ਨਾ, ਵੀ ਤੁਸੀਂ ਵੀ ਸਰਕਾਰ ਨੂੰ ਜਿਹੜਾ ਨਾ ਵੀ ਤੁਸੀਂ ਆਪਦੇ ਡਿਪਾਰਟਮੈਂਟ ਵੱਲੋਂ, ਠੀਕ ਹੈ, ਮੇਰੇ ਕੋਲ ਤੁਹਾਡੇ ਕੋਲ ਸ਼ਾਇਦ ਪਿਛਲੇ ਦਿਨ ਆਪਾਂ ਲਿਆ ਸੀ ਡਾਟਾ, ਤਿੰਨ ਹਜ਼ਾਰ ਬੱਸ ਹੈ ਹਨਾ ਸਰਕਾਰੀ ਬੱਸ ਦੋਨਾਂ ਡਿਪੂਆਂ ਦੀ ਪਾ ਕੇ, ਤੇ ਹਾਲਾਂਕਿ ਉਹ ਪਿਛਲੀ ਵਾਰ ਵਾਲੇ ਡਰਾਈਵਰ ਕੰਡਕਟਰ ਦੱਸ ਕੇ,
ਤਿੰਨ ਕੁ ਹਜ਼ਾਰ ਬਸਤੀ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹਦੇ ਚੋਂ ਵੀ ਜੀ ਮਹੀਨੇ ਦੋ ਮਹੀਨੇ ਬਾਅਦ ਦੋ ਚਾਰ ਪੰਜ ਕੰਡਮ ਹੋ ਜਾਂਦੀਆਂ, ਨਵੀਆਂ ਪੈਂਦੀਆਂ ਨਹੀਂ ਤੇ ਤਨਖਾਹਾਂ ਨਿਕਲਣੀਆਂ ਕਿੱਥੋਂ?
ਹਾਂ ਜਿਹੜਾ ਪਿਛਲੀ ਵਾਰ ਮਾਮਲਾ ਆਇਆ ਸੀ ਨਾ, ਉਹ ਡਰਾਈਵਰ ਕੰਡਕਟਰ ਨੇ ਇਹ ਵੀ ਦੱਸਿਆ, ਬੜੇ ਸਿਆਣੇ ਸੀ ਉਹ ਵੀ, ਉਹ ਕਹਿੰਦੇ ਵੀ ਸਾਨੂੰ ਜਿਹੜੇ ਹਿਸਾਬ ਨਾਲ ਸਫ਼ਰ ਹੈ ਨਾ, ਸਾਨੂੰ ਕੀ ਹੈ, ਸਾਡੇ ਵੱਲੋਂ ਤਾਂ ਕਹਿੰਦੇ ਵੀ ਸਾਰੀ ਦਿਹਾੜੀ ਸਾਡੇ ਕੋਲ ਬੰਦੇ ਜਨਾਨੀਆਂ, ਬੰਦਿਆਂ ਨੂੰ ਵੀ ਫ੍ਰੀ ਕਰ ਦਿਓ, ਢੁਆਈ ਜਾਓ।
ਹਾਂਜੀ,
ਉਹ ਕਹਿੰਦੇ ਸਾਨੂੰ ਬੱਸ ਜਿਹੜੀ ਦਸ ਹਜ਼ਾਰ ਚਾਹੀਦੀ ਹੈ ਘੱਟੋ ਘੱਟ ਪੰਜਾਬ ਦੇ ਵਿੱਚ, ਤਿੰਨ ਹਜ਼ਾਰ ਬੱਸ ਨਾਲ ਨਹੀਂ ਸਰਦਾ, ਤਿੰਨ ਹਜ਼ਾਰ ਤੋਂ ਵੀ ਕੰਡਮ ਹੋਈ ਜਾਂਦੀ ਹੈ।
ਕੰਡਮ ਹੋਈ ਜਾਂਦੀ।
ਫਿਰ ਜਾਂ ਤਾਂ ਉਹੀ ਗੱਲ ਵੀ ਸਰਕਾਰ ਤੁਹਾਨੂੰ ਦਸ ਹਜ਼ਾਰ ਬੱਸ ਦੇ ਦੇ, ਫੇਰ ਕਹਿੰਦੇ ਵੀ ਬੰਦੇ ਵੀ ਫ੍ਰੀ ਢੋਈ ਜਾਓ, ਕੋਈ ਗੱਲ ਨਹੀਂ, ਪਰ
ਬੱਸ ਦਸ ਹਜ਼ਾਰ ਦੇ ਜੇ ਜੀ, ਟਾਈਮ ਨਾਲ ਤਨਖਾਹ ਦੇ ਦੇ, ਸਾਨੂੰ ਕੀ ਹੋਇਆ, ਅਸੀਂ ਤਾਂ ਬੀਬੀਆਂ ਨੂੰ ਲਈ ਜਾਵਾਂਗੇ ਜੀ, ਆਈ ਜਾਣ ਜਾਈ ਜਾਣ ਜੀ।
ਟਾਈਮ ਨਾਲ ਤਨਖਾਹ। ਮੈਂ ਕਹਿੰਦਾ ਵੀ ਦੇਖੋ ਅਸਲ ਦੇ ਵਿੱਚ ਇਹੀ ਚੀਜ਼ ਹੈ, ਜੇ ਆਹੀ ਕਿਰਾਏ ਲਾ ਦਿੱਤੇ ਜਾਣ ਨਾ, ਜਿਹੜੀਆਂ ਫ੍ਰੀ ਵਾਲੀਆਂ ਸਹੂਲਤਾਂ ਗੁਰਪ੍ਰੀਤ ਤੇ ਬੰਦ ਕਰ ਦਿੱਤੀਆਂ ਜਾਣ, ਤੇ ਮੇਰੇ ਖਿਆਲ 'ਚ ਹਰ ਇੱਕ ਨੂੰ ਟਾਈਮ ਨਾਲ ਤਨਖਾਹ ਮਿਲੂਗੀ, ਨਾਲੇ ਆਪਣੀ ਸਟੇਟ ਤੇ ਆਪਣੇ ਬੱਚਿਆਂ ਤੇ ਆਉਣ ਵਾਲੀਆਂ ਪੀੜ੍ਹੀਆਂ ਤੇ ਬਹੁਤਾ ਬੋਝ ਨਹੀਂ ਪਊਗਾ।
ਹਾਂਜੀ ਹਾਂਜੀ ਬਿਲਕੁਲ।
ਅਸੀਂ ਤਾਂ ਆਪ ਕਹਿੰਦੇ ਆ ਜੀ, ਜਿਵੇਂ ਸਰਕਾਰ ਨੂੰ ਸਹੂਲਤ ਮਿਲ ਦੇਣੀ, ਕਈ ਦਿੰਦੇ ਬੋਲ ਕੇ ਦਿੰਦੇ ਆ ਵੀ ਅਸੀਂ ਆਹ ਦੇਵਾਂਗੇ ਆਹ ਦੇਵਾਂਗੇ, ਵੀ ਕਿਉਂ ਨਹੀਂ ਦਿੰਦੇ? ਦੇਣ ਇਹ।
ਆ ਹੁਣ ਹਜ਼ਾਰ ਰੁਪਈਏ ਦਾ ਕਿਹਾ ਸੀ ਤੇ ਹਜ਼ਾਰ ਰੁਪਈਏ ਦਿੱਤਾ ਹੀ ਨਹੀਂ ਸਾਨੂੰ।
ਹਜ਼ਾਰ ਮਿਲਿਆ ਨਹੀਂ ਸਾਨੂੰ ਤਾਂ।
ਹਾਂ ਫਿਰ ਭੈਣੇ ਮੈਂ ਉਹ ਮੈਂ ਭੈਣ ਜੀ ਭੈਣ ਜੀ ਮੈਂ ਉਹੀ ਕਹਿਣਾ ਨਾ ਵੀ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ, ਹੁਣ ਵੀ ਤੁਸੀਂ ਨਾਰਮਲ ਹੋਈਆਂ ਨਾ ਇੰਨਾ ਬੋਲ ਕੇ, ਤੁਸੀਂ ਸਮਝਿਆ ਕਿਤੇ ਵੀ ਪਤਾ ਨਹੀਂ ਰੌਲਾ ਪਾਏ ਤੋਂ, ਜੇ ਰੌਲਾ ਪਾਏ ਤੋਂ ਭੈਣੇ ਮਸਲੇ ਹੱਲ ਹੁੰਦੇ ਹੋਣ ਨਾ, ਤਾਂ ਅਦਾਲਤਾਂ ਦੇ ਵਿੱਚ ਹਜੇ ਵੀ ਗੱਲ ਜਿਹੜੀ ਆ ਉਹ ਜ਼ੁਬਾਨੀ ਕਲਾਮੀ ਕੀਤੀ ਜਾਂਦੀ ਹੈ, ਤੇ ਜੇ ਰੌਲਾ ਪਾ ਕੇ ਮਸਲੇ ਹੱਲ ਹੁੰਦੇ ਹੋਣ ਤੇ ਅਦਾਲਤਾਂ ਦੇ ਵਿੱਚ ਵੱਡੇ ਵੱਡੇ ਸਪੀਕਰ ਲੱਗ ਜਾਣ ਵੀ ਜਿਹੜਾ ਵੱਧ ਰੌਲਾ ਪਾਊਗਾ ਉਹ ਮਸਲਾ ਹੱਲ ਹੋ ਜੂ।
ਤਿੰਨ ਸਾਲ ਚਾਰ ਸਾਲ ਲੰਘ ਗਏ ਉਹਨਾਂ ਦੀ ਸਰਕਾਰ ਨੂੰ।
ਤੁਸੀਂ ਵੀ ਆਉਂਦਿਆਂ ਸਾਰ ਰੌਲਾ ਪਾਇਆ ਨਾ ਬਹੁਤ, ਪਰ ਮੈਂ ਤੁਸੀਂ ਸ਼ੁਕਰਾਨਾ ਹੀ ਕਰੋ ਰੱਬ ਦਾ ਵੀ ਮੈਂ ਬਰਦਾਸ਼ਤ ਕੀਤਾ ਤੁਹਾਨੂੰ ਜੋ ਤੁਸੀਂ ਬੋਲ ਲਿਆ, ਪਰ ਹੁਣ ਤੁਹਾਨੂੰ ਲੱਗਦਾ ਨਾ ਵੀ ਇਹ ਵੀ ਧੀਆਂ ਪੁੱਤ ਹੈ ਵਿਚਾਰੇ ਕਿਸੇ ਦੇ।
ਸਰ ਜੀ, ਤੁਸੀਂ ਕਿਸੇ ਦਿਨ ਨਾ ਬੱਸ ਅੱਡੇ 'ਤੇ ਜਾ ਕੇ ਦੇਖਿਓ, ਸਰਕਾਰੀ ਬੱਸ ਜਦੋਂ ਕਾਊਂਟਰ ਤੇ ਲੱਗੀ ਵੀ ਨਹੀਂ ਹੁੰਦੀ, ਪਹਿਲਾਂ ਫੁੱਲ ਹੋ ਜਾਂਦੀ ਹੈ ਲੇਡੀਜ਼ ਨਾਲ।
ਹੂੰ ਨਹੀਂ ਨਹੀਂ ਐਵੇਂ ਹੀ ਆ ਯਾਰ। ਮਾਤਾ ਜੀ, ਭੈਣ ਜੀ, ਮੈਂ ਤੁਹਾਨੂੰ ਪਿਆਰ ਨਾਲ ਹੀ ਨਿਮਰਤਾ ਨਾਲ ਹੀ ਪੁੱਛਦਾ ਵੀ ਦੇਖੋ ਉਹ ਆ ਕੇ ਸਾਡੇ ਕੋਲ ਬੈਠ ਗਿਆ ਨਾ ਜੀ, ਇਹਨਾਂ ਨੇ ਕਹਿਤਾ ਕਨੈਕਟਰ ਨੇ ਡਰਾਈਵਰ ਨੇ, ਉਹ ਸਾਹਮਣੇ ਸਵਾਰੀਆਂ ਖੜੀਆਂ, ਉਹਨਾਂ ਨੇ ਵੀ ਕਿਹਾ ਵੀ ਸਮਾਨ ਦੀ ਟਿਕਟ ਨੂੰ ਲੈ ਕੇ ਰੌਲਾ ਪਿਆ ਤੁਹਾਡਾ, ਜਿਹੜਾ ਉਹ ਛੋਟੇ ਅੱਡੇ ਤੇ ਰੋਕਣ ਨੂੰ ਵੀ ਜਿਹੜੇ ਅੱਡੇ ਤੇ ਬੱਸ ਰੁਕਦੀ ਨਹੀਂ ਵੀ ਉੱਥੇ ਰੋਕੋ ਮੈਨੂੰ, ਉੱਥੋਂ ਚੜਾਓ ਤੇ ਉੱਥੋਂ ਚੱਕੋ ਮੈਨੂੰ, ਠੀਕ ਹੈ।
ਹਾਂਜੀ, ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਇਹ ਜਿਹੜੀਆਂ ਚੀਜ਼ਾਂ ਨੇ ਜੀ ਇਹ ਚੰਗੀਆਂ ਨਹੀਂ ਲੱਗਦੀਆਂ। ਜੇ ਉਹਨਾਂ ਨੇ ਕਹਿਤਾ ਕਿ ਕਾਰਵਾਈ ਪਾਓ ਜੀ ਸਾਡਾ ਨੁਕਸਾਨ ਹੋ ਗਿਆ, ਤਾਂ ਹੁਣ ਮੈਂ ਤੁਹਾਡੇ ਤੇ ਕੋਈ ਕਾਰਵਾਈ ਪਾ ਵੀ ਦਿੰਦਾ ਆਪਦੇ ਵੱਲੋਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ, ਉਹ ਸਾਹਮਣੇ ਸਵਾਰੀਆਂ ਖੜੀਆਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ, ਤਾਂ ਫਿਰ ਤੁਹਾਨੂੰ ਲੱਗਦਾ ਵੀ ਤਰੀਕਾ ਭੁਗਤੀ ਜਾਓਗੇ ਲੁਧਿਆਣੇ ਚੰਡੀਗੜ੍ਹ?
ਨਹੀਂ ਵੀਰ ਜੀ, ਸ਼ਾਬਾਸ਼ ਏ ਤੁਹਾਡੇ ਵਰਗੇ ਥਾਣੇਦਾਰ ਹੋਣ ਜਿਹੜਾ ਸਹੀ ਸਹੀ ਫੈਸਲਾ ਕਰਾ ਦਿੰਦੇ।
ਹਾਂ ਤੇ ਫਿਰ ਹੁਣ ਤੁਸੀਂ ਵੀ ਸਹੀ ਕਰਨ ਦੀ ਕੋਸ਼ਿਸ਼ ਕਰੋ ਗਾਂਹ ਤੋਂ
ਚੱਲ ਵੀਰ ਜੀ, ਸਾਨੂੰ ਜਾਣ ਦਿਓ, ਸਾਡੀ ਮਿਹਨਤ ਆ, ਅਸੀਂ ਘਰੇ ਜਾਣਾ ਹਨਾ, ਸਾਨੂੰ ਪਹੁੰਚਣ ਦਿਓ।
ਵੀ ਗਾਂਹ ਤੋਂ ਵੰਡ ਵਰਤ ਕੇ ਚੜ੍ਹ ਜਾਇਆ ਕਰੋ ਨਾ ਫਿਰ ਪ੍ਰਾਈਵੇਟ ਬੱਸਾਂ ਦੇ। ਵੈਸੇ ਸਰਕਾਰ ਹੀ ਮੈਨੂੰ ਲੱਗਦਾ ਇਸ ਕੰਮ ਤੇ ਹੋਈ ਵੀ ਹੈ ਵੀ ਸਰਕਾਰੀ ਬੱਸਾਂ ਖਤਮ ਕਰੋ ਤੇ ਪ੍ਰਾਈਵੇਟ ਮੁੜ ਕੇ ਵੀ ਤਾਂ ਚੜ੍ਹੇ ਹੀ ਕਰੋਗੇ ਨਾ, ਫਿਰ ਕਿੱਧਰ ਨੂੰ ਜਾਓਗੇ?
ਇਹ ਤਾਂ ਇਹ ਤਾਂ ਜਨਾਬ ਆਪਾਂ ਨੂੰ ਸਮਝ ਆਉਣੀ ਚਾਹੀਦੀ ਹੈ ਸਰਕਾਰ ਕੀ ਦੇ ਰਹੀ ਹੈ ਕੀ ਨਹੀਂ।
ਹਾਂ,
ਆਪਣੇ ਹੀ ਜਵਾਕ ਔਖੇ ਹੋਣੇ ਆ, ਸਾਰੀ ਸਾਰੀ ਪਬਲਿਕ ਨੂੰ ਪਤਾ ਇਸ ਚੀਜ਼ ਦਾ ਜੀ।
ਆਪਣੇ ਜੋ ਇਹ ਬੋਝ ਹੀ ਆਪਣੇ ਬੱਚਿਆਂ ਤੇ, ਆਉਣ ਵਾਲੀਆਂ ਪੀੜ੍ਹੀਆਂ ਤੇ ਹੈ।
ਬੋਝ ਆਪਣੇ ਬੱਚਿਆਂ ਤੇ ਪਊਗਾ ਜੀ ਇਸ ਚੀਜ਼ ਦਾ। ਹਾਂਜੀ
ਅੱਜ ਜੇ ਮੰਨ ਕੇ ਚੱਲੀਏ ਨਾ, ਅੱਜ ਅੰਕੜੇ ਇਕੱਠੇ ਕਰ ਲਓ ਜਿੰਨਾ ਪੰਜਾਬ ਸਿਰ ਕਰਜ਼ਾ ਹੈ, ਤੇ ਇੱਕ ਇੱਕ ਲੱਖ ਰੁਪਇਆ ਇਕੱਲੇ ਇਕੱਲੇ ਜਾਣੇ ਸਿਰ।
ਹਾਂਜੀ ਹਾਂਜੀ। ਇਹ ਫ੍ਰੀ ਫ੍ਰੀ ਜੀ, ਫ੍ਰੀ ਫ੍ਰੀ ਕਿਉਂ ਫ੍ਰੀ ਦੇਣ? ਕਿਉਂ ਨਾ ਕੁਝ ਫ੍ਰੀ ਦੇਣ ਜੀ, ਨਾ ਕੁਝ ਲੈਣ। ਆਪਾਂ ਦੇਖੋ ਜੀ, ਸਾਰੀ ਪਬਲਿਕ ਨੂੰ ਇਹੀ ਸਮਝਾਉਣਾ ਚਾਹੁੰਦਾ ਵੀ ਜੇ ਉਹ ਵੋਟ ਦੇ ਪਿੱਛੇ ਵਿਕਣਾ, ਵਿਕ ਕੇ ਕੁਝ ਨਹੀਂ ਪੱਲੇ ਪੈਣਾ, ਤੁਹਾਡੇ ਜਵਾਕਾਂ ਨਹੀਂ ਔਖੇ ਹੋਣਾ, ਹਨਾ ਜੀ।
ਹੂੰ ਹੂੰ ਹਾਂ, ਜਵਾਕਾਂ ਨੇ ਔਖੇ ਹੋਣਾ ਹੈ ਬਿਲਕੁਲ। ਉਹ ਪੈਸਾ ਤਾਂ ਉਹ ਕਿਹੜਾ ਘਰੋਂ ਲਿਆਉਣਾ ਉਹਨਾਂ ਨੇ।
ਘਰੋਂ ਲਿਆਉਣਾ ਜੀ, ਬਿਲਕੁਲ।
ਰਜਿੰਦਰ, ਕੀ ਚਾਹੁੰਦੇ ਹੋ ਤੁਸੀਂ, ਕੀ ਕਰੀਏ ਅਸੀਂ ਯਾਰ ਦੱਸੋ? ਇਹ ਤਾਂ ਨਿੱਤ ਦੇ ਮਸਲੇ ਆ, ਸਾਨੂੰ ਤਾਂ ਨਾ ਨਿੱਤ ਮਿਹਨਤ ਕਰਕੇ ਖਹਿੜਾ ਛਡਾਉਣਾ ਪੈਂਦਾ।
ਬਸ ਜੇ ਬਸ ਜੋ ਤੁਸੀਂ ਕਰੋਗੇ ਉਹ ਸਹੀ ਕਰੋਗੇ ਜੀ, ਕਿਉਂਕਿ ਜੇ ਮਸਲਾ ਨਿਬੜਦਾ ਹੁੰਦਾ ਮੈਂ ਤਾਂ ਰਾਹ 'ਚ ਹੀ ਨਿਬੇੜ ਦਿੰਦਾ ਜੀ, ਕਿਉਂਕਿ ਜਿੰਨੇ ਕੁ ਮਸਲੇ ਸਾਡੇ ਕੋਲੇ ਕਈ ਵਾਰੀ ਅਕਸਰ ਆ ਜਾਂਦੇ ਆ, ਉਹ ਨਿਬੜ ਜਾਂਦੇ ਆ ਜੀ।
ਅੱਛਾ, ਹਾਂ ਹਾਂ
ਆਹ ਤਾਂ ਅੱਜ ਵੱਸੋਂ ਬਾਹਰ ਹੋ ਗਿਆ ਸੀ ਜੀ ਤੁਹਾਡੇ ਕੋਲੇ ਤਾਂ।
ਹਾਂ, ਨਹੀਂ ਨਹੀਂ, ਬਹੁਤ ਅਸੀਂ ਤਾਂ
ਚਲੋ ਇਹ ਵੀ ਬੀਬੀਆਂ ਵੀ ਚਲੋ ਸਿਆਣੀਆਂ, ਇਹ ਵੀ ਹੁਣ ਮੰਨੀ ਜਾਂਦੀਆਂ ਵੀ ਚਲੋ ਗਲਤੀ ਹੋ ਗਈ, ਤਾਂ ਮੈਂ ਵੀ ਇਹ ਗੱਲ ਕਹਿਣਾ ਵੀ ਚਲੋ ਮੇਰੇ ਵੀ ਬਿਆਨ ਤੁਸੀਂ ਨਾ ਲਓ।
ਚਲੋ ਬੀਬਾ ਤੁਸੀਂ ਐਂ ਕਰੋ, ਗਾਂਹ ਤੋਂ ਵੀ ਧਿਆਨ ਕਰੋ, ਤੁਸੀਂ ਕੰਮ ਕਾਰੋਬਾਰ ਕਰ ਰਹੇ ਹੋ, ਸਮਾਨ ਸਮਾਨ ਦੀ ਟਿਕਟ ਜਿਹੜੀ ਹੈ ਨਾ ਕਟਾ ਲਿਆ ਕਰੋ, ਬੱਚਿਆਂ ਦੀ ਉਮਰ ਸਹੀ ਦੱਸਿਆ ਕਰੋ, ਐਵੇਂ ਜਿਹੜਾ ਨਾ ਵੀਹ ਪੰਜਾਹ ਰੁਪਈਆਂ ਪਿੱਛੇ ਜਵਾਕਾਂ ਦੀ ਉਮਰ ਨਾ ਘਟਾਇਆ ਕਰੋ। ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆ ਹੈਗਾ, ਠੀਕ ਹੈ। ਸਗਾ ਜਿਹੜੀਆਂ ਤੁਹਾਡੀਆਂ ਕੋਈ ਸਹੇਲੀਆਂ ਮੁਲਾਜ਼ਮ ਵਗੈਰਾ ਨੂੰ, ਉਹਨਾਂ ਨੂੰ ਵੀ ਬੇਨਤੀ ਕਰਿਆ ਕਰੋ ਵੀ ਭੈਣੇ ਕੱਲਾ ਆਧਾਰ ਕਾਰਡ ਵਿਖਾ ਕੇ ਨਾ ਸਾਰਿਆ ਕਰੋ, ਵੀ ਜਾਂ ਤਾਂ ਨਾਲ ਵੰਡ ਵਰਤ ਕੇ ਇਹਨਾਂ ਦਾ ਰਸ਼ ਘਟਾ ਦਿਆ ਕਰੋ, ਪ੍ਰਾਈਵੇਟ ਬੱਸਾਂ ਤੇ ਸਫ਼ਰ ਕਰ ਲਓ, ਜਾਂ ਫਿਰ ਇਹਨਾਂ ਨੂੰ ਕਟਾ ਲਿਆ ਕਰੋ ਟਿਕਟ
ਇਹ ਬੱਚਿਆਂ ਨੂੰ ਨਾਲ ਲੈ ਕੇ ਕਿਉਂ ਆਉਂਦੀ? ਨਾਲੇ ਵੇਖੋ ਜੀ ਪ੍ਰਭਾਵ ਕਿੰਨਾ ਗਲਤ ਪਊ ਬੱਚਿਆਂ ਤੇ।
ਲੈ ਕੇ। ਹੁਣ ਮਾੜਾ ਹੀ ਥਾਣੇ ਆ ਗਏ ਬੱਚੇ ਨਾਲ, ਜਦੋਂ ਬੱਸ ਹੀ ਲਾਤੀ ਥਾਣੇ ਉਹਨਾਂ ਨੇ, ਤੇ ਆਪਾਂ ਕੀ ਕਰ ਸਕਦੇ ਹਾਂ?
ਹਾਂਜੀ ਹਾਂਜੀ। ਉਹੀ ਕੁਛ ਬੱਚਾ ਸਿੱਖੋ ਜੀ ਫਿਰ ਅੱਗੇ।
ਚਲੋ ਭੈਣ ਜੀ, ਸਮਾਨ ਸਮੂਨ ਦੀਆਂ ਟਿਕਟਾਂ ਕਟਾ ਲਿਆ ਕਰੋ, ਮੇਰੀ ਮਿਹਨਤ ਹੈ ਤੁਹਾਨੂੰ, ਠੀਕ ਹੈ, ਬੇਨਤੀ ਹੈ ਤੁਹਾਨੂੰ ਮੇਰਾ, ਮੈਂ ਕਿਸੇ ਨਾਲ ਲੜ ਕੇ ਰਾਜੀ ਨਹੀਂ, ਨਾ ਹੀ ਕਿਤੇ ਮੈਨੂੰ ਕੀ ਮਿਲੂ, ਮੈਂ ਕਾਰਵਾਈ ਪਾ ਦੂੰਗਾ ਤੁਹਾਡੇ ਤੇ।
ਠੀਕ ਠੀਕ ਹੈ ਜੀ। ਨਹੀਂ ਵੀਰ ਜੀ, ਅਸੀਂ ਤਾਂ ਆਪ ਕਹਿੰਦੇ ਆ ਵੀ ਸ਼ਾਬਾਸ਼ ਹੈ ਤੁਹਾਡੇ ਜਿਨ੍ਹਾਂ ਨੇ ਸਹੀ ਫੈਸਲਾ ਕਰਾਤਾ, ਧੰਨਵਾਦ।
ਹਾਂ, ਗਾਂਹ ਨੂੰ ਵੀ ਸਫ਼ਰ ਸੁਫਰ ਘਟਾ ਦਿਓ, ਐਵੇਂ ਬਿਨਾਂ ਵਜ੍ਹਾ ਨਾ ਵੀ ਮੈਂ ਕੋਈ ਕੰਮ ਹੈ ਨਹੀਂ, ਚੱਲ ਮੈਂ ਨਨਾਣ ਕੋਲੇ ਚੱਲੀ ਆ, ਚੱਲ ਮੈਂ ਕੁੜੀ ਕੋਲੇ ਚੱਲੀ ਆ, ਚੱਲ ਮੈਂ ਭਰਜਾਈ ਕੋਲੇ ਚੱਲੀ, ਚੱਲ ਮੈਂ ਭੂਆ ਕੋਲੇ ਚੱਲੀ, ਇਹ ਕੰਮ ਵੀ ਬੰਦ ਕਰੋ, ਠੀਕ ਹੈ। ਬਿਨਾਂ ਵਜ੍ਹਾ ਦਾ ਰਸ਼ ਨਾ ਕਰਿਆ ਕਰੋ, ਬੰਦੇ ਵਿਚਾਰੇ ਨੌਕਰੀਆਂ ਡਿਊਟੀਆਂ ਤੋਂ ਲੇਟ ਹੋ ਜਾਂਦੇ, ਲਮਕਦੇ ਵੀ ਬੱਸ ਤਾਂ ਬੁੜੀਆਂ ਨਾ ਭਰ ਗਈ, ਚੜੀਏ ਕਾਹਦੇ ਤੇ, ਠੀਕ ਹੈ।
ਠੀਕ ਹੈ।
ਰਜਿੰਦਰ ਕਰ ਲਿਆ ਕਰੋ ਮੈਨੇਜ ਯਾਰ ਥੋੜਾ ਜਿਹਾ, ਕੀ ਕਰੀਏ, ਤੁਸੀਂ ਵੀ ਅੱਕ ਕੇ ਆਏ ਹੋਵੋਗੇ।
ਠੀਕ ਹੈ ਜੀ, ਅਸੀਂ ਤਾਂ ਫੱਟਿਆਂ ਤੱਕ ਵੀ ਮੈਨੇਜ ਕਰਦੇ ਹਾਂ ਜੀ ਬੱਸ ਨੂੰ।
ਹਾਂ ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ ਮਾਤਾ ਜੀ,
ਠੀਕ ਹੈ ਜੀ, ਚਲੋ
ਅੱਛਾ।
ਭੈਣ ਜੀ, ਮੈਨੂੰ ਤਾਂ ਨਾ ਸਿੱਧੀ ਗੱਲ ਵੀ ਮੈਨੂੰ ਰੋਬ ਨਹੀਂ ਮਾਰਨਾ ਆਉਂਦਾ, ਠੀਕ ਹੈ। ਥੋੜਾ ਜਿਹਾ ਮੈਨੇਜ ਕਰਨ ਦੀ ਆਦਤ ਪਾਓ, ਜਿਹੜਾ ਸਫ਼ਰ ਬਿਨਾਂ ਨਹੀਂ ਸਰਦਾ ਉਹ ਸਫ਼ਰ ਕਰਿਆ ਕਰੋ, ਫ੍ਰੀ ਵਾਲਾ ਵੇਖ ਕੇ ਐਵੇਂ ਨਾ ਚੜ੍ਹ ਜਾਇਆ ਕਰੋ ਬਸ।
ਚਲੋ ਮੈਂ ਵੀ ਇਹਨਾਂ ਤੋਂ ਗਲਤੀ ਫੀਲ ਕਰਦਾ ਜੀ, ਜੇ ਕੋਈ ਮੇਰੇ ਤੋਂ ਕੋਈ ਉਨੀ ਇੱਕੀ ਹੋਵੇ, ਉਮਰ 'ਚ ਵੱਡੇ ਆ ਜੀ, ਜੇ ਮੇਰੇ ਤੋਂ ਹੋ ਗਿਆ ਹੋਵੇ ਤਾਂ ਮੈਨੂੰ ਵੀ ਮਾਫ ਕਰਿਓ ਜੀ।
ਨਹੀਂ ਚਲੋ ਕੋਈ ਗੱਲ ਨਹੀਂ, ਆਪਣੀਆਂ ਧੀਆਂ ਉਹਨਾਂ ਨੇ ਨਹੀਂ ਮੰਗੀ ਮਾਰ।
ਚਲ ਕੋਈ ਨਾ, ਅਸੀਂ ਵੀ ਕਹਿੰਦੇ ਵੀ ਭਰਾਵਾ ਜੇ ਕੋਈ ਉਲਟਾ ਸਿੱਧਾ ਬੋਲ ਪਈਆਂ, ਤੱਤੀਆਂ ਹੋ ਗਈਆਂ, ਤੇ ਇਹਨੂੰ ਕਹੇ ਭਰਾਵਾ ਮਾਫ ਕਰ, ਗਾਂਹ ਨੂੰ ਤੇਰੀ ਬੱਸ ਤੇ ਨਹੀਂ
ਇਹ ਨਹੀਂ ਮੰਗਦੇ ਜੀ, ਇਹ ਨਹੀਂ ਮੰਗਦੇ।
ਚਲੋ ਭੈਣ ਜੀ ਮੈਨੇਜ ਕਰਿਆ ਕਰੋ, ਠੀਕ ਹੈ,
ਚੜ੍ਹਦੇ।
ਠੀਕ
ਅੱਛਾ।
ਠੀਕ ਹੈ ਜੀ।
ਚੱਲ।
ਤੁਸੀਂ ਥੋੜਾ ਜਿਹਾ ਹਿਸਾਬ ਨਾਲ ਜਾਈ ਛੋਟੇ ਵੀਰ, ਹੁਣ ਬਾਹਲੀ ਭਜਾਉਣ ਦੀ ਲੋੜ ਨਹੀਂਗੀ, ਠੀਕ ਹੈ।
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਅ, ਮੈਂ ਤਾਂ ਜਮੇ ਹੀ ਜਿਹੜੇ ਡਰਾਈਵਰ ਆ ਨਹੀਂ ਸਾਰੇ ਆਰਾਮ ਨਾਲ ਚਲਾਉਣਾ ਚਾਹੁੰਦੇ ਆ। ਇਹਨਾਂ ਨੂੰ ਕਾਹਲੀ ਹੁੰਦੀ ਹੈ ਜੀ ਲੇਡੀਜ਼ ਨੂੰ, ਜਲਦੀ ਸਾਡਾ ਮੇਲਾ ਨਾ ਟੱਪ ਜੇ।
ਹੂੰ, ਉਹ ਮਾਤਾ ਉਹੀ ਕਹਿੰਦੇ ਨੇ ਮੇਲੇ ਤੇ ਉਤਰਨਾ ਸੀਗਾ। ਚਲੋ ਠੀਕ ਹੈ, ਧਿਆਨ ਨਾਲ ਹਨਾ, ਪਾਣੀ ਪੂਣੀ ਪੀ ਕੇ ਜਾਇਓ, ਬਾਹਰ ਲੱਗਿਆ ਕੈਂਪਰ ਠੰਡੇ
ਹਾਂਜੀ।
ਠੀਕ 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 ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਪਾਣੀ ਵਾਲਾ। Okay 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 okay.
ਠੀਕ।